ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ ਸਾਡੇ ਪੌਡਕਾਸਟ ਜ਼ਿੰਦਗੀ ਦੇ ਰੰਗ ਵਿੱਚ। ਤੇ ਅਸੀਂ ਅੱਜ ਤੁਹਾਡੇ ਲਈ ਲੈ ਕੇ ਆਏ bachpan dia yaadan ਦਾ ਪਾਰਟ 2 ਲੈ ਕੇ ਆਏ ਹਾਂ। ਪਹਿਲਾਂ ਵੀ ਅਸੀਂ ਤੁਹਾਡੇ ਨਾਲ ਆਪਣੇ ਬਚਪਨ ਦੀਆਂ ਕੁਛ ਯਾਦਾਂ ਸਾਂਝੀਆਂ ਕੀਤੀਆਂ ਸੀਗੀਆਂ ਤੇ ਕੁਛ ਰਹਿ ਗਈਆਂ ਸੀਗੀਆਂ, ਕਿਉਂਕਿ ਬਚਪਨ ਦੀਆਂ ਯਾਦਾਂ ਬਹੁਤ ਜ਼ਿਆਦੀਆਂ ਹੁੰਦੀਆਂ ਆ, ਜਿਨ੍ਹਾਂ ਦੇ ਵਿੱਚੋਂ ਹੁਣ ਅਸੀਂ ਤੁਹਾਨੂੰ ਪਾਰਟ 2 ਦੇ ਵਿੱਚ ਆਪਣੇ ਬਚਪਨ ਦੀਆਂ ਯਾਦਾਂ ਦੱਸਾਂਗੇ, ਕਿਉਂਕਿ ਬਚਪਨ ਜਿਹੜਾ ਆ, ਬਚਪਨ ਸਾਨੂੰ ਬਹੁਤ ਖੁਸ਼ੀਆਂ ਖੇੜੇ ਦੇ ਕੇ ਜਾਂਦਾ ਆ। ਤੇ ਸਾਡੀਆਂ ਜਿਹੜੀਆਂ ਗੱਲਾਂ ਰਹਿ ਗਈਆਂ ਸੀ ਪਹਿਲੇ ਪਾਰਟ ਦੇ ਵਿੱਚ, ਉਹ ਅਸੀਂ ਹੁਣ ਦੂਸਰੇ ਪਾਰਟ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਜੀ।
ਹਾਂਜੀ, ਬਚਪਨ ਦੀਆਂ ਯਾਦਾਂ ਤਾਂ ਤੁਸੀਂ ਆਪ ਹੀ ਸੋਚ ਲਓ ਕਿ ਕਿੰਨੀਆਂ ਜ਼ਿਆਦਾ ਆਪਣੇ ਬਚਪਨ ਦੀਆਂ, ਤੁਸੀਂ ਵੀ ਬਚਪਨ ਦੇਖਿਆ, ਅਸੀਂ ਵੀ ਆਪਣਾ ਬਚਪਨ ਹੰਢਾਇਆ ਅਤੇ ਉਹਦੇ ਵਿੱਚ ਕਿੰਨੀਆਂ ਯਾਦਾਂ ਸੀ ਜਿਹੜੀਆਂ ਕੁਛ ਯਾਦਾਂ ਤਾਂ ਚਲੋ ਠੀਕ ਆ ਵੀ ਨੋਰਮਲ ਸਧਾਰਨ ਹੁੰਦੀਆਂ ਨੇ, ਪਰ ਕੁਛ ਯਾਦਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਆਪਾਂ ਨੂੰ ਮਰਦੇ ਦਮ ਤੱਕ ਯਾਦ ਰਹਿੰਦੀਆਂ ਅਤੇ ਕੁਛ ਕੁ ਇੰਨੀਆਂ ਸੋਹਣੀਆਂ ਹੁੰਦੀਆਂ, ਹੁਸੀਨ ਯਾਦਾਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਇਸ ਟੈਨਸ਼ਨ ਭਰੀ ਜ਼ਿੰਦਗੀ ਦੇ ਵਿੱਚ ਵੀ ਖੁਸ਼ ਕਰ ਦਿੰਦੀਆਂ ਨੇ।
ਹਾਂਜੀ। ਹਾਂਜੀ।
ਅਸੀਂ ਭੁੱਲ ਜਾਂਦੇ ਹਾਂ ਕਿ ਅਸੀਂ ਕਿਸ ਜ਼ਿੰਦਗੀ 'ਚ ਹੈਗੇ ਹਾਂ ਅਤੇ ਸਾਨੂੰ ਬਚਪਨ ਦੇ ਵਿੱਚ ਅਸੀਂ ਬਿਲਕੁਲ ਬੱਚੇ ਹੀ ਬਣ ਜਾਂਦੇ ਹਾਂ। ਅਤੇ ਉਹਨਾਂ ਯਾਦਾਂ ਵਿੱਚੋਂ ਅੱਜ ਤੁਹਾਨੂੰ ਅਸੀਂ ਕੁਛ ਕੁਛ ਯਾਦਾਂ ਦੱਸਦੇ ਹਾਂ ਵੀ ਜਦੋਂ ਅਸੀਂ ਸਕੂਲ 'ਚ ਪੜ੍ਹਦੇ ਸੀਗੇ, ਤਕਰੀਬਨ ਪੰਜਵੀਂ ਤੱਕ ਬਿਲਕੁਲ ਬੱਚਾ ਹੁੰਦਾ।
ਹਾਂਜੀ। ਹਾਂਜੀ।
ਅਤੇ ਮੈਨੂੰ ਯਾਦ ਆਉਂਦਾ ਜਦੋਂ 31 ਮਾਰਚ ਨੂੰ ਪਹਿਲੇ 'ਚ ਰਿਜ਼ਲਟ ਆਉਂਦੇ ਹੁੰਦੇ ਸੀ, ਤਾਂ ਪੱਕਾ ਹੀ ਕੰਮ ਹੁੰਦਾ ਸੀ 31 ਮਾਰਚ ਨੂੰ ਰਿਜ਼ਲਟ ਆਉਣਾ।
ਹੂੰ।
ਉਸ ਦਿਨ ਅਸੀਂ ਬਸਤੇ ਨਹੀਂ ਸੀ ਲੈ ਕੇ ਜਾਣੇ ਹੁੰਦੇ, ਸਭ ਤੋਂ ਵੱਡੀ ਖੁਸ਼ੀ ਤਾਂ ਇਹ ਹੁੰਦੀ ਸੀ।
ਹਾਂਜੀ।
ਅਤੇ ਸਭ ਤੋਂ ਪਹਿਲਾ ਕੰਮ ਸਾਡਾ ਇਹ ਹੁੰਦਾ ਸੀ, ਪਹਿਲਾਂ ਸਾਰ ਤਾਂ ਰਾਤ ਨੂੰ ਨੀਂਦ ਮਸੀਂ ਆਉਂਦੀ ਸੀ ਕਿ ਬਸ ਉੱਠਣ ਸਾਰ ਫਿਰ ਤੁਰ ਪੈਣਾ, ਜਿੱਥੋਂ ਕਿਤੋਂ ਗੇਂਦੇ ਦੇ ਫੁੱਲ ਮਿਲ ਗਏ ਤਾਂ ਉਹਨਾਂ ਨੂੰ ਭੋਰ ਭੋਰ ਕੇ ਆਪਣੇ ਇਕੱਠੇ ਕਰ ਲੈਣਾ।
ਹਾਂਜੀ। ਹੂੰ।
ਅਤੇ ਜਦੋਂ ਫਿਰ ਮਾਸਟਰਾਂ ਨੇ ਰਿਜ਼ਲਟ ਸੁਣਾਉਣਾ ਤਾਂ ਉਹਨਾਂ ਨੇ ਜਿਹੜੇ ਫੇਲ ਵਿਦਿਆਰਥੀ ਹੁੰਦੇ ਸੀ ਉਹਨਾਂ ਦੇ ਨਾਂ ਲੈਣੇ।
ਹਾਂਜੀ।
ਪਹਿਲਾਂ ਮਾਸਟਰਾਂ ਨੇ ਇਹ ਵਾਰਨਿੰਗ ਕਰਨੀ ਕਿ ਜਿਹੜਾ ਬੱਚਾ ਫੇਲ ਹੋਊਗਾ, ਜੇ ਉਹਨੂੰ ਕੋਈ ਫੇਲ ਕਹੂਗਾ ਤਾਂ ਉਹਨੂੰ ਫੇਲ ਕਰ ਦਾਂਗੇ ਅਤੇ ਉਹਨੂੰ ਪਾਸ ਕਰ ਦਿਆਂਗੇ।
ਹਾਂਜੀ। ਹੂੰ।
ਅਤੇ ਡਰਦਿਆਂ ਨੇ ਇਹ ਵੀ ਨਹੀਂ ਸੀ ਹੁੰਦਾ ਵੀ ਇਹ ਫੇਲ ਵੀ ਨਹੀਂ ਸੀ ਕਹਿ ਸਕਦੇ।
ਹਾਂਜੀ।
ਮੈਨੂੰ ਯਾਦ ਆ ਜਦੋਂ ਸਾਡੇ ਨਾਲ ਇੱਕ ਕੁੜੀ ਪੜ੍ਹਦੀ ਸੀ, ਵਿਚਾਰੀ ਸਰੀਰਕ ਪੱਖੋਂ ਕਮਜ਼ੋਰ ਜਿਹੀ ਸੀ, ਪੜ੍ਹਾਈ 'ਚ ਵੀ ਕਮਜ਼ੋਰ ਸੀ, ਅਤੇ ਉਹ ਵੀ ਫੁੱਲ ਲੈ ਕੇ ਆਈ।
ਹਾਂਜੀ। ਹੂੰ।
ਅਤੇ ਜਦੋਂ ਫੁੱਲ ਲੈ ਕੇ ਆਈ ਤਾਂ ਉਹਦਾ ਨਾਂ ਫੇਲ ਵਿਦਿਆਰਥੀਆਂ 'ਚ ਆ ਗਿਆ।
ਹੂੰ।
ਉਹ ਵਿਚਾਰੀ ਨੇ ਫੁੱਲ ਉੱਥੇ ਹੀ ਸੁੱਟ ਤੇ। ਮੈਨੂੰ ਇਹ ਨਹੀਂ ਸੀ ਪਤਾ ਵੀ ਇਹਨੂੰ ਕਿੰਨੀ ਤਕਲੀਫ ਆ।
ਉਹਦੇ ਫੁੱਲ ਚੱਕੇ, ਚੱਕ ਕੇ ਜਦੋਂ ਮਾਸਟਰਾਂ ਨੇ ਰਿਜ਼ਲਟ ਸੁਣਾ ਕੇ ਗਏ ਤਾਂ ਉਹਨਾਂ ਦੇ ਉੱਤੋਂ ਦੀ ਫੁੱਲ ਸਿੱਟਦੇ ਹੁੰਦੇ ਸੀ ਸਾਰੇ। ਯਾਦ ਆ ਸਾਡੇ ਵੇਲਿਆਂ ਦੇ ਯਾਦ ਆ, ਹੁਣ ਵਾਲੇ ਬੱਚਿਆਂ ਨੂੰ ਤਾਂ ਸ਼ਾਇਦ ਨਹੀਂ ਪਤਾ ਹੈਗਾ। ਹੁਣ ਤਾਂ ਪਤਾ ਨਹੀਂ ਕਿਵੇਂ ਰਿਜ਼ਲਟ ਬੋਲਦੇ ਆ, ਨਹੀਂ ਬੋਲਦੇ। ਸਾਡੇ ਤਾਂ ਰਿਜ਼ਲਟ ਬੋਲਣਾ ਕਹਿੰਦੇ ਹੁੰਦੇ ਸੀ।
ਹਾਂਜੀ।
ਤਾਂ ਉਹ ਫੁੱਲ ਮਾਸਟਰਾਂ ਦੇ ਉੱਤੋਂ ਦੀ ਸਿੱਟਦੇ ਹੁੰਦੇ ਸੀ। ਫਿਰ ਆਉਣਾ, ਰਸਤੇ ਦੇ ਵਿੱਚ ਆਉਣਾ, ਇੰਨਾ ਖੁਸ਼ ਹੋ ਕੇ ਘਰ ਨੂੰ ਆਉਣਾ ਵੀ ਜਿਹੜੇ ਜਿਹੜੇ ਪਾਸ ਹੋ ਜਾਂਦੇ ਸੀਗੇ। ਸਾਡਾ ਚਾਅ ਨਹੀਂ ਸੀ ਚੱਕਿਆ ਜਾਂਦਾ ਵੀ ਅਸੀਂ ਹੁਣ ਨਵੀਂ ਕਲਾਸ 'ਚ ਜਾਵਾਂਗੇ, ਨਵੀਆਂ ਕਿਤਾਬਾਂ ਲਵਾਂਗੇ। ਅਤੇ ਜਿੱਦਣ ਨਵੀਆਂ ਕਿਤਾਬਾਂ ਲਿਆਉਣੀਆਂ, ਉੱਦਣ ਉਹਨਾਂ ਦੇ ਜਿਲਤਾਂ ਬੰਨ੍ਹਣੀਆਂ ਘਰੇ ਅਤੇ ਘਰ ਦੇ ਵਿੱਚ ਇੰਨਾ ਵਧੀਆ ਆਪਦੇ ਕਰੀਨੇ ਨਾਲ, ਸਲੀਕੇ ਨਾਲ ਆਪਣੇ ਬਸਤਿਆਂ ਬੈਗਾਂ ਦੇ ਵਿੱਚ ਪਾਉਣੀਆਂ। ਉਦੋਂ ਕਿਹੜਾ ਇਹੋ ਜਿਹੇ ਬੈਗ ਹੁੰਦੇ ਸੀਗੇ? ਅਤੇ ਉਦੋਂ ਤਾਂ ਕੱਪੜੇ ਦੇ ਬੈਗ ਹੁੰਦੇ ਸੀ ਜਾਂ ਦਰੀਆਂ ਦੇ ਹੁੰਦੇ ਸੀਗੇ।
ਦਰੀਆਂ ਦੇ, ਜਾਂ ਉਹ ਜਿਹੜੇ ਆਪਣੇ ਝੋਲੇ ਹੁੰਦੇ ਸੀ, ਖਾਦ ਵਾਲੇ ਬੋਰੇ ਨਹੀਂ ਸੀ ਹੁੰਦੇ, ਉਹਨਾਂ ਦੇ ਮਾਵਾਂ ਸੀ ਦਿੰਦੀਆਂ ਹੁੰਦੀਆਂ ਸੀਗੀਆਂ, ਨਾਲ ਤਣੀਆਂ ਲਾ ਦੇਣੀਆਂ। ਤੇ ਜਦੋਂ ਉਹ ਹੋਈ ਸੀ ਕੇ ਦੇਣਾ ਤੇ ਉਹ ਹੀ ਆਪਾਂ ਨੂੰ ਬੜਾ ਸੋਹਣਾ ਲੱਗਦਾ ਸੀ, ਕਹਿਣਾ ਨਵਾਂ ਬੈਗ ਮਿਲ ਗਿਆ ਸਾਨੂੰ, ਉਹਨੇ ਬੜੇ ਖੁਸ਼ ਹੁੰਦੇ ਸੀਗੇ।
ਨਵਾਂ ਬੈਗ ਹਾਂਜੀ। ਅਤੇ ਇਸ ਤਰ੍ਹਾਂ ਕਰਕੇ ਜਦੋਂ ਹੁਣ ਉਹਨਾਂ ਯਾਦਾਂ ਨੂੰ ਯਾਦ ਕਰੀਦਾ ਤਾਂ ਇਉਂ ਮਨ ਉਹੋ ਜਿਹੇ ਬੱਚੇ ਹੀ ਬਣ ਜਾਈਦਾ। ਇੰਨਾ ਮਨ ਕਰਦਾ ਵੀ ਉਸ ਯਾਦਾਂ ਨੂੰ ਅਸੀਂ ਆਪਣੇ ਅੰਦਰ ਸਾਂਭ ਕੇ ਰੱਖੀਏ। ਖੁਸ਼ੀ ਦਾ ਖਜ਼ਾਨਾ ਨੇ ਉਹ ਸਾਡਾ।
ਹਾਂਜੀ ਹਾਂਜੀ, ਇੱਦਾਂ ਹੀ ਆ ਜੀ। ਬਚਪਨ ਦੀਆਂ ਯਾਦਾਂ ਤਾਂ ਜਿੱਦਾਂ ਜਿੱਦਾਂ ਆਪਾਂ ਯਾਦ ਕਰਦੇ ਹਾਂ, ਉਹ ਆਪਾਂ ਨੂੰ ਹੋਰ ਵੀ ਖੁਸ਼ੀਆਂ ਦਿੰਦੀਆਂ ਆ, ਹੈ ਨਾ? ਮਨ ਆਪਣਾ ਹੋਰ ਵੀ ਖੁਸ਼ ਹੁੰਦਾ ਆ ਵੀ ਫਿਰ ਆਪਾਂ ਸੋਚਦੇ ਹਾਂ ਵੀ ਕਾਸ਼ ਕਿ ਅਸੀਂ ਉਹ ਦਿਨ ਸਾਡੇ ਦੁਬਾਰਾ ਵਾਪਸ ਫੇਰ ਆ ਜਾਣ, ਹੈ ਨਾ? ਮੈਨੂੰ ਯਾਦ ਆ ਜਦੋਂ ਅਸੀਂ ਛੁੱਟੀਆਂ ਹੁੰਦੀਆਂ ਹੁੰਦੀਆਂ ਸੀਗੀਆਂ, ਗਰਮੀਆਂ ਦੀਆਂ ਛੁੱਟੀਆਂ ਹੋਣੀਆਂ ਨਾ, ਤਾਂ ਅਸੀਂ ਆਪਣੀ ਮਾਂ ਨੂੰ ਕਹਿਣਾ ਵੀ ਸਾਨੂੰ ਨਾਨਕੇ ਘਰ ਲੈ ਕੇ ਚੱਲ, ਹੈ ਨਾ, ਨਾਨਕੇ ਪਿੰਡ ਲੈ ਕੇ ਚੱਲ। ਜਦੋਂ ਅਸੀਂ ਨਾਨਕੇ ਪਿੰਡ ਜਾਣਾ ਅਤੇ ਸਾਡੇ ਜਿੱਦਾਂ ਨਾਨਕਾ ਪਿੰਡ ਮਤਲਬ ਰੋਡ ਤੋਂ ਕਾਫੀ ਹਟਵਾਂ ਸੀਗਾ, ਤੁਰ ਕੇ ਜਾਣਾ ਪੈਂਦਾ ਸੀ ਕਾਫੀ ਪਿੰਡ ਨੂੰ। ਅਸੀਂ ਨਾਲ ਦੀ ਨਾਲ ਨਹਿਰ ਵਗਦੀ ਸੀ ਜਦੋਂ ਜਾਣਾ, ਅਤੇ ਅਸੀਂ ਨਹਿਰੇ ਨਹਿਰ ਸਾਡੀ ਮੰਮੀ ਨੇ ਸਾਨੂੰ ਲੈ ਕੇ ਤੁਰੇ ਜਾਣਾ ਅਤੇ ਭੈਣ ਭਰਾਵਾਂ ਦੇ ਕੋਲ ਬੈਗ ਹੋਣੇ, ਨਾਲੇ ਕੱਪੜਿਆਂ ਵਾਲੇ, ਨਾਲੇ ਕਿਤਾਬਾਂ ਵਾਲੇ, ਕੰਮ ਕਰਨਾ ਉੱਥੇ ਜਾ ਕੇ। ਅਤੇ ਅਸੀਂ ਉਹ ਨਹਿਰ ਦੇ ਵਿੱਚੋਂ ਜਦੋਂ ਪਾਣੀ ਨਾ ਹੋਣਾ ਨਾ, ਜਿੱਥੇ ਪਾਣੀ ਸੁੱਕਿਆ ਹੋਣਾ, ਅਸੀਂ ਉੱਥੋਂ ਮਾੜਾ ਜਿਹਾ ਥੱਲੇ ਨੂੰ ਉਤਰ ਕੇ ਉਹਦੇ ਵਿੱਚ ਸੈਂਖ ਹੁੰਦੇ ਸੀ, ਸਿੱਪੀਆਂ ਹੁੰਦੀਆਂ ਸੀਗੀਆਂ, ਅਸੀਂ ਉਹ ਚੱਕ ਕੇ ਤਾਂ ਆਪਣੇ ਬੈਗ ਦੀ ਬਾਹਰਲੀ ਜੇਬ ਦੇ ਵਿੱਚ ਪਾ ਕੇ ਲੈ ਜਾਣੀਆਂ ਅਤੇ ਘਰ ਜਾ ਕੇ ਆਪਣੀ ਨਾਨੀ ਨੂੰ ਦੇਣੀਆਂ, ਕਹਿਣਾ ਬੀਬੀ ਅਸੀਂ ਆਹ ਸਿੱਪੀਆਂ ਲੈ ਕੇ ਆਏ ਹਾਂ, ਹੈਂ। ਅਤੇ ਸਾਡੀ ਨਾਨੀ ਨੇ ਕਹਿਣਾ ਲਿਆ ਫੜਾਓ ਕੁੜੇ, ਮੈਂ ਕਾੜ੍ਹਨਾ ਕੂਚਣ ਦੇ ਮੇਰੇ ਕੰਮ ਆਊਗੀਆਂ, ਮੈਂ ਇਹਦੇ ਨਾਲ ਕਾੜ੍ਹਨਾ ਕੂਚਿਆ ਕਰੂੰਗੀ। ਉਦੋਂ ਦੁੱਧ ਧਰਦੇ ਹੁੰਦੇ ਸੀ ਨਾ, ਤਾਂ ਕਾੜ੍ਹਨੇ ਦੇ ਥੱਲੇ ਲੱਗ ਜਾਂਦਾ ਸੀਗਾ, ਅਤੇ ਸਾਡੀ ਬੀਬੀ ਨੇ ਉਹਦੇ ਨਾਲ ਉਹ ਕਾੜ੍ਹਨੇ ਦੇ ਵਿੱਚੋਂ ਸਿੱਪੀ ਦੇ ਨਾਲ ਖੁਰਚ ਖੁਰਚ ਕੇ ਲਾਹੁਣਾ। ਅਤੇ ਇੱਦਾਂ ਬਚਪਨ ਦੀਆਂ ਯਾਦਾਂ ਤਾਂ ਇੰਨੀਆਂ ਵਧੀਆ ਵਧੀਆ ਹੈ ਨਾ, ਬਹੁਤ ਮਿੱਠੀਆਂ ਮਿੱਠੀਆਂ ਯਾਦਾਂ ਆ।
ਜਦੋਂ ਸਕੂਲ ਪੜ੍ਹਦੇ ਹੁੰਦੇ ਸੀ, ਛੋਟੇ ਬੱਚੇ ਹੁੰਦੇ ਸੀ, ਲਾਭ ਹਾਣ ਦਾ ਪਤਾ ਹੀ ਨਹੀਂ ਸੀ ਹੁੰਦਾ।
ਹਾਂਜੀ।
ਅਸੀਂ ਉਦੋਂ ਫੱਟੀਆਂ 'ਤੇ ਲਿਖਦੇ ਹੁੰਦੇ ਸੀ ਕਾਲੀ ਸ਼ਾਹੀ ਨਾਲ।
ਹਾਂ।
ਅਤੇ ਨਾਲ ਸਲੇਟਾਂ ਦੇ ਉੱਤੇ ਸਲੇਟੀਆਂ ਨਾਲ ਲਿਖਦੇ ਹੁੰਦੇ ਸੀ। ਹੁਣ ਵਾਂਗੂ ਕਿਤਾਬਾਂ ਕਾਪੀਆਂ 'ਤੇ ਨਹੀਂ ਅਸੀਂ ਲਿਖਦੇ ਸੀਗੇ।
ਹਾਂਜੀ।
ਪੈੱਨ ਤਾਂ ਜਾ ਕੇ ਛੇਵੀਂ ਜਮਾਤ 'ਚ ਮਿਲਦਾ ਸੀ।
ਹਾਂਜੀ।
ਉਦੋਂ ਪਹਿਲਾਂ ਤਾਂ ਸਾਨੂੰ ਬਸ ਜਾਂ ਪੈਨਸਲ ਨਾਲ ਅਤੇ ਜਾਂ ਸਰਮਈ ਹੁੰਦੀ ਸੀ, ਸਰਮਈ ਨਾਲ ਪੂਰਨੇ ਪਾਉਣੇ ਹੁੰਦੇ ਸੀ, ਲਖੀਰਾਂ ਮਾਰਦੇ ਹੁੰਦੇ ਸੀਗੇ।
ਹਾਂਜੀ।
ਗਾਜੀ ਲਿਆਉਣੀ, ਗਾਜੀ ਦੇਖ ਕੇ ਲਿਆਉਣੀ, ਖੱਟੀ ਗਾਜੀ, ਫਿਰ ਉਹ ਉਹਦੇ ਉੱਤੇ ਮਲਣੀ।
ਹੂੰ।
ਖੱਟੀ ਗਾਜੀ ਦੇ ਉੱਤੇ ਕਾਲੀ ਸਿਆਹੀ ਬਹੁਤ ਵਧੀਆ ਖਿੜਦੀ ਹੁੰਦੀ ਸੀ।
ਸੋਹਣੀ ਲੱਗਦੀ ਹੁੰਦੀ ਸੀ ਬਹੁਤ।
ਫਿਰ ਉਹਨੂੰ ਫੱਟੀ ਨੂੰ ਸੁਕਾਉਣਾ ਅੱਧੀ ਛੁੱਟੀ ਵੇਲੇ ਅਤੇ ਉੱਤੇ ਗਾਜੀ ਮਲਣੀ, ਗਾਜੀ ਮਲ ਕੇ ਫਿਰ ਉਹਨੂੰ ਫੱਟੀ ਨੂੰ ਸੁਕਾ ਕੇ ਅਤੇ ਫਿਰ ਉਹਦੇ ਉੱਤੇ ਫਿਰ ਪੂਰਨੇ ਪਾ ਕੇ ਅਤੇ ਲਿਖਣਾ।
ਲਿਖਣਾ, ਹਾਂਜੀ।
ਅਤੇ ਇਸੇ ਤਰ੍ਹਾਂ ਕਰਕੇ ਉਹਦਾ ਬੜਾ ਚਾਅ ਹੁੰਦਾ ਸੀ ਜਦੋਂ ਨਵੀਂ ਫੱਟੀ ਮਿਲਦੀ ਹੁੰਦੀ ਸੀ ਕਿ ਪਹਿਲਾਂ ਉਹਦੇ 'ਤੇ ਗੋਹਾ ਲਾਉਣਾ, ਫਿਰ ਉਹਨੂੰ ਪਾਣੀ 'ਚ ਭਿਉਣਾ, ਫਿਰ ਉਹ ਹੌਲੀ ਹੌਲੀ ਰਮਾ ਹੁੰਦੀ ਹੁੰਦੀ ਸੀ।
ਹਾਂਜੀ।
ਕਈ ਵਾਰੀ ਸਕੂਲੋਂ ਆਉਂਦਿਆਂ ਲੜਾਈ ਹੋ ਪੈਂਦੀ ਸੀਗੀ ਬੱਚਿਆਂ ਦੀ, ਪਰ ਫੱਟੀਆਂ ਨਾਲ ਹੀ ਲੜਦੇ ਸੀ।
ਹਾਂ।
ਇੱਕ ਦੂਜੇ ਦੀ ਫੱਟੀ 'ਚ ਫੱਟੀ ਮਾਰਨੀ, ਖੂੰਜਾ ਮਾਰਨਾ ਅਤੇ ਫੱਟੀ ਟੁੱਟ ਜਾਣੀ ਉਹਦੀ।
ਤੋੜ ਦੇਣੀ ਆ।
ਅਤੇ ਘਰਦਿਆਂ ਨੇ ਇਹ ਨਹੀਂ ਸੀ ਵੀ ਇਹਨੂੰ ਨਵੀਂ ਫੱਟੀ ਲਿਆ ਦਈਏ, ਨਾ ਨਾ, ਉਸੇ ਨੂੰ ਹੀ ਮਿਸਤਰੀ ਤੋਂ ਆਹ ਪੱਤੀਆਂ ਲਵਾ ਲੈਣੀਆਂ।
ਹਾਂ ਹਾਂ।
ਉਹ ਬੜੀ ਬੁਰੀ ਲੱਗਦੀ ਹੁੰਦੀ ਸੀਗੀ।
ਹੂੰ।
ਫਿਰ ਹੌਲੀ ਹੌਲੀ ਕਰ ਕਰਾ ਕੇ ਇਕੱਲੀ ਹੋਰ ਫੱਟੀ ਟੁੱਟ ਜਾਣੀ, ਫਿਰ ਨਵੀਂ ਫੱਟੀ ਮਿਲਦੀ ਹੁੰਦੀ ਸੀਗੀ। ਅਤੇ ਪਰ ਚਾਅ ਬਹੁਤ, ਨਿੱਕੀ ਜਿਹੀ ਚੀਜ਼ ਮਿਲ ਜਾਣੀ, ਉਹਦਾ ਇੰਨਾ ਚਾਅ ਹੁੰਦਾ ਸੀਗਾ ਵੀ ਆਹ ਚੀਜ਼ ਸਾਨੂੰ ਮਿਲ ਗਈ ਆ।
ਹੂੰ। ਹਾਂਜੀ, ਇੱਦਾਂ ਹੀ ਆ। ਅਤੇ ਸਾਡੇ ਦੇਖਣ ਵਾਲੇ ਦੋਸਤ ਵੀ ਆਪਣੇ ਨਾਨਕੇ ਪਿੰਡ ਜਾਂਦੇ ਹੋਣਗੇ। ਅੱਜ ਅਸੀਂ ਨਾਨਕੇ ਪਿੰਡ ਦੀਆਂ ਵੀ ਯਾਦਾਂ ਤਾਜ਼ੀਆਂ ਕਰਨੀਆਂ ਅਤੇ ਦਾਦਕੇ ਪਿੰਡ ਦੀਆਂ ਵੀ ਕਰਨੀਆਂ ਆ। ਹੁਣ ਅਸੀਂ ਤੁਹਾਡੇ ਨਾਲ ਪਹਿਲਾਂ ਨਾਨਕੇ ਪਿੰਡ ਦੀਆਂ ਯਾਦਾਂ ਤਾਜ਼ੀਆਂ ਕਰਦੇ ਹਾਂ। ਸਾਡੇ ਨਾਨਕਿਆਂ ਦੇ ਜਿੱਦਾਂ ਹੁੰਦੇ ਸੀਗੇ, ਖੇਤ ਹੁੰਦੇ ਸੀਗੇ ਅਤੇ ਵਿੱਚ ਉਹ ਦੋਨੇ ਦੇ ਵਿੱਚ ਆ ਮੇਰੇ ਨਾਨਕੇ, ਅਤੇ ਮੂੰਗਫਲੀ ਲਾਉਂਦੇ ਹੁੰਦੇ ਸੀ, ਬਹੁਤ ਬੀਜਦੇ ਹੁੰਦੇ ਸੀਗੇ। ਜਦੋਂ ਅਸੀਂ ਜਾਣਾ ਛੁੱਟੀਆਂ ਦੇ ਵਿੱਚ ਤਾਂ ਸਾਡੀ ਨਾਨੀ ਨੇ ਸਾਨੂੰ ਮੂੰਗਫਲੀ ਦੀਆਂ ਹੋਲਾਂ ਕਰਕੇ ਦੇਣੀਆਂ। ਅਸੀਂ ਕਹਿਣਾ, ਬੀਬੀ ਸਾਨੂੰ ਹੋਲਾਂ ਕਰਕੇ ਦਿਓ। ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਹੋਲਾਂ ਦਾ ਵੀ ਨਹੀਂ ਪਤਾ ਹੋਣਾ ਵੀ ਹੋਲਾਂ ਕੀ ਹੁੰਦੀਆਂ ਆ।
ਹੂੰ
ਉਹ ਹੁੰਦੀਆਂ ਸੀ ਵੀ ਕੱਚੀ ਮੂੰਗਫਲੀ ਪੱਟ ਕੇ ਲੈ ਆਉਣੀ ਅਤੇ ਉਹਨੂੰ ਥੱਲੇ ਧਰਤੀ 'ਤੇ ਇੱਦਾਂ ਰੱਖ ਕੇ ਉੱਤੇ ਅੱਗ ਬਾਲ ਕੇ ਅਤੇ ਉਹਨਾਂ ਨੂੰ ਮਤਲਬ ਭੁੰਨ ਲੈਣਾ।
ਹੂੰ ਹੂੰ ਹੂੰ
ਬਾਅਦ ਵਿੱਚ ਉਹਨਾਂ ਨੂੰ ਛੱਜ 'ਚ ਪਾ ਕੇ ਛੱਟ ਲੈਣਾ। ਛੱਟ ਕੇ ਤਾਂ ਜਿਹੜੀਆਂ ਉਹ ਹੋਲਾਂ ਹੁੰਦੀਆਂ ਸੀ ਮੂੰਗਫਲੀ ਦੀਆਂ, ਪੱਤੇ ਪੱਤੇ ਸੜ ਜਾਂਦੇ ਹੁੰਦੇ ਸੀ।
ਹੂੰ ਹੂੰ।
ਜਿਹੜੀ ਨਾਜ਼ੁਕ ਜਿਹੀ ਮੂੰਗਫਲੀ ਹੁੰਦੀ ਆ ਨਾ, ਉਹ ਰਹਿ ਜਾਣੀ।
ਮਿੱਠੀ ਹੁੰਦੀ ਆ।
ਉਹ ਬਹੁਤ ਮਿੱਠੀ ਹੁੰਦੀ ਸੀ।
ਹੂੰ
ਉਹ ਰਹਿ ਜਾਣੀ ਅਤੇ ਉਹ ਜਦੋਂ ਖਾਣੀ ਤਾਂ ਉਹ ਬੜੀ ਸਵਾਦ ਲੱਗਣੀ, ਬਹੁਤ ਮਿੱਠੀ ਲੱਗਣੀ।
ਹੂੰ
ਖਾਂਦਿਆਂ ਖਾਂਦਿਆਂ ਨੇ ਮੂੰਹ ਵੀ ਲਵੇੜ ਲੈਣਾ, ਹੱਥ ਵੀ ਲਵੇੜ ਲੈਣੇ, ਹੈ ਨਾ।
ਹੂੰ। ਕਾਲੇ ਹੋ ਜਾਂਦੇ ਸੀ ਮੂੰਹ।
ਅਤੇ ਅਸੀਂ ਖਾਣਾ ਤਾਂ ਸਾਡੀ ਨਾਨੀ ਨੇ ਹੱਸਣਾ, ਕਹਿਣਾ ਦੇਖ ਕਿੱਦਾਂ ਮਾਣੋ ਬਿੱਲੀਆਂ ਬਣੀਆਂ ਆ ਖਾ ਖਾ ਕੇ ਮੂੰਗਫਲੀ ਦੀਆਂ ਹੋਲਾਂ ਨਾ। ਬੜਾ ਉਹ ਸਮੇਂ ਬੜੇ ਯਾਦ ਆਉਂਦੇ ਆ ਨਾ।
ਹਾਂਜੀ, ਸਾਡੇ ਵੇਲੇ ਤਾਂ ਭੈਣ ਜੀ ਛੋਲਿਆਂ ਦੀ ਹੋਲਾਂ ਵੀ ਕਰਦੇ ਹੁੰਦੇ ਸੀਗੇ।
ਹਾਂਜੀ।
ਛੋਲੇ ਪੱਟ ਲਿਆਉਣੇ, ਹੇਠਾਂ ਬਾਲਣ ਧਰ ਕੇ ਉਹਦੇ ਉੱਤੇ ਰੱਖ ਦੇਣੇ, ਤਾਂ ਉਹਦੀਆਂ ਜਿਹੜੀਆਂ ਹੋਲਾਂ ਹੁੰਦੀਆਂ ਸੀਗੀਆਂ ਉਹ ਇਕੱਠੀਆਂ ਕਰਕੇ ਫਿਰ ਹੌਲੀ ਹੌਲੀ ਤੋੜ ਤੋੜ ਬੜੀਆਂ ਸੋਹਣੀਆਂ ਹੁੰਦੀਆਂ ਸੀਗੀਆਂ। ਕੱਚੇ ਕੱਚੇ ਛੋਲਿਆਂ ਦੀਆਂ ਹੋਲਾਂ ਬੜੇ ਸਵਾਦ ਲੱਗਦੀਆਂ ਹੁੰਦੀਆਂ ਸੀਗੀਆਂ।
ਹੂੰ।
ਅਤੇ ਇਸੇ ਤਰ੍ਹਾਂ ਖੇਤਾਂ ਦੇ ਵਿੱਚ ਜਾਣਾ, ਕਿਹੜਾ ਕੋਈ ਪੁੱਛਦਾ ਹੁੰਦਾ ਸੀ, ਇੰਨਾ ਜ਼ਿਆਦਾ ਕੇਅਰ ਨਹੀਂ ਸੀ ਕਰਦੇ ਘਰਦੇ।
ਹਾਂਜੀ।
ਉੱਥੋਂ ਗੰਨੇ ਪੱਟ ਕੇ ਲਿਆਉਣੇ, ਖਰਬੂਜੇ ਬੀਜੇ ਹੁੰਦੇ ਸੀਗੇ, ਖਰਬੂਜੇ ਤੋੜ ਕੇ ਲਿਆਉਣੇ ਆ, ਇਕੱਲਿਆਂ ਨੇ ਨਾਲ ਚਲੇ ਜਾਣਾ, ਖਰਬੂਜੇ ਤੋੜ ਕੇ ਲਿਆਉਣੇ। ਹੋਰ ਇਸ ਤਰ੍ਹਾਂ ਦੇ ਬੇਰੀਆਂ ਦੇ ਬੇਰ ਲੱਗੇ ਹੋਏ ਸੀ, ਬੇਰ ਇੱਟਾਂ ਮਾਰ ਮਾਰ ਕੇ ਬੇਰ ਤੋੜਨੇ, ਉਹਨਾਂ ਦੇ ਬੇਰ ਲਾਹ ਕੇ ਖਾਣੇ ਅਤੇ ਇਸੇ ਤਰ੍ਹਾਂ ਤੂਤੀਆਂ ਲੱਗੀਆਂ ਹੁੰਦੀਆਂ ਸੀਗੀਆਂ ਅਤੇ ਐਸੇ ਤਰ੍ਹਾਂ ਹੀ ਬਸ ਬਾਹਰ ਇਹ ਆਪਣੇ ਇੰਜੋਏ ਕਰਦੇ ਫਿਰਦੇ ਸੀ।
ਹਾਂਜੀ।
ਕੋਈ ਪਤਾ ਹੀ ਨਹੀਂ ਸੀ ਹੁੰਦਾ ਘਰਦਿਆਂ ਨੂੰ ਵੀ ਕੀ ਕਰਦੇ ਆ, ਕੀ ਨਹੀਂ ਕਰਦੇ। ਪਰ ਵੈਸੇ ਬਹੁਤ ਵਧੀਆ ਸਮੇਂ ਸੀਗੇ ਉਦੋਂ, ਇਸ ਤਰ੍ਹਾਂ ਵਰਗੇ ਸਮੇਂ ਨਹੀਂ ਸੀਗੇ।
ਹਾਂਜੀ ਹਾਂਜੀ। ਤੇ ਫਿਰ ਸਾਡੇ ਨਾ ਨਾਨੇ ਨੇ ਸਾਡੇ ਨੇ ਪਸ਼ੂ ਰੱਖੇ ਹੁੰਦੇ ਸੀਗੇ, ਕਹਿਣਾ ਮੈਂ ਨਾਲੇ ਉੱਧਰ ਪੈਲੀ ਵੱਲ ਨਿਗਾਹ ਮਾਰ ਲਿਆਉਣਾ ਆ ਤੇ ਨਾਲੇ ਮੈਂ ਪਸ਼ੂ ਚਾਰ ਕੇ ਲੈ ਆਉਣਾ ਆ, ਹਨਾ।
ਹੂੰ ਹੂੰ
ਪਸ਼ੂ ਚਾਰਨ ਜਾਂਦੇ ਜਾਂਦਿਆਂ ਨੇ ਉੱਧਰ ਮਲੇ ਹੁੰਦੇ ਸੀਗੇ, ਮਲਿਆਂ ਤੋਂ ਛੋਟੇ ਛੋਟੇ ਲਾਲ ਬੇਰ ਹੁੰਦੇ ਸੀਗੇ।
ਹੂੰ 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 ਹੂੰ
ਨਾਨੇ ਸਾਡੇ ਨੇ ਉਹ ਤੋੜ ਕੇ ਤੇ ਸਾਡੇ ਵਾਸਤੇ ਲੈ ਕੇ ਆਉਣਾ, ਕਹਿਣਾ ਨਿਆਣੇ ਆਏ ਆ, ਤੇ ਤੋੜ ਕੇ ਆਪਣੇ ਉਹ ਪਰਨਾ ਰੱਖਿਆ ਹੁੰਦਾ ਸੀ ਮੋਢੇ ਤੇ, ਉਹਦੇ ਵਿੱਚ ਬੰਨ੍ਹ ਕੇ ਇੰਨੇ ਇੰਨੇ ਹਨਾ ਲੈ ਕੇ ਆਉਣੇ, ਤਾਂ ਕਹਿਣਾ ਲੈ ਫੜੋ, ਮੈਂ ਤੁਹਾਡੇ ਲਈ ਬੇਰ ਲੈ ਕੇ ਆਂਦੇ ਆ, ਖਾਓ।
ਹੂੰ ਹੂੰ
ਤੇ ਉਹ ਭੈਣ ਜੀ ਹੁੰਦੇ ਵੀ ਇੰਨੇ ਮਿੱਠੇ ਸੀ ਨਾ, ਬੜੇ ਸਵਾਦ ਤੇ ਮਿੱਠੇ ਬੇਰ ਹੋਣੇ ਆ ਉੱਦਾਂ ਦੇ।
ਹੂੰ ਹੂੰ। ਸਹੀ ਆ। ਆਹੋ, ਝਾੜੀਆਂ 'ਤੇ ਲੱਗੇ ਹੁੰਦੇ ਆ, ਹੁਣ ਵੀ ਨਾਲੇ ਦੇ ਨਾ ਝਾੜੀਆਂ ਨੇਗੀਆਂ, ਉਹਨਾਂ ਤੋਂ ਲੱਗੇ ਹੋਏ ਹੈਗੇ ਆ।
ਹਾਂਜੀ।
ਹੂੰ।
ਤਾਂ ਫਿਰ ਅਸੀਂ ਉੱਥੇ ਨਾ ਰੇਤਲਾ ਇਲਾਕਾ ਹੁੰਦਾ ਸੀ ਨਾ ਕਰਕੇ ਦੋਨੇ 'ਚ ਪੈ ਜਾਂਦਾ ਆ, ਤੇ ਉਹਦੇ ਟਿੱਬੇ ਹੁੰਦੇ ਸੀ।
ਹਾਂ। ਹੂੰ
ਟਿੱਬਿਆਂ ਦੇ ਵਿੱਚ ਅਸੀਂ ਕੀ ਕਰਨਾ, ਇੱਦਾਂ ਟੋਆ ਜਿਹਾ ਪੱਟ ਕੇ ਵਿੱਚ ਪੈਰ ਦੇ ਦੇਣਾ, ਪੈਰ ਦੇ ਕੇ ਉਹਦੇ ਇੱਦਾਂ ਮਿੱਟੀ ਇਕੱਠੀ ਕਰੀ ਜਾਣੀ, ਕਰਕੇ ਉਹਨੂੰ ਇੱਦਾਂ ਥਾਪੜ ਥਾਪੜ ਕੇ ਮਿੱਟੀ ਦੇ ਘਰ ਬਣਾਉਣੇ।
ਹੂੰ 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 ਹੂੰ।
ਜਦੋਂ ਉਹ ਪੂਰਾ ਐਨ ਦੇਖਣਾ ਵੀ ਹੁਣ ਇਹ ਬਣ ਗਿਆ ਆ, ਫਿਰ ਹੌਲੀ ਦੇਣੀ ਪੈਰ ਖਿੱਚ ਲੈਣਾ।
ਬੈਠ ਕੇ ਚੱਲਣਾ, ਹਾਂ।
ਪੈਰ ਖਿੱਚ ਕੇ ਉਹਦੇ ਕਿਨਾਰੇ ਜਿਹੜੇ ਸੀ ਐਨ ਇੱਦਾਂ ਪੋਲੇ ਪੋਲੇ ਨੱਪ ਕੇ ਉਹਨਾਂ ਨੂੰ ਜਿੱਦਾਂ ਆਪਣੇ ਜਿੱਤੋਂ ਪਲਾਸਟਰ ਨਹੀਂ ਜਿੱਦਾਂ ਮਿਸਤਰੀ ਕਰਦੇ, ਇੱਦਾਂ ਕਰ ਦੇਣਾ ਉਹਨੂੰ।
ਹੂੰ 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 ਹਾਂ।
ਯਾਨੀ ਕਿ ਉਹ ਬਚਪਨ ਜਿਹੜਾ ਸੀ ਬੜਾ ਵਧੀਆ ਸੀਗਾ। ਬੜਾ ਜਾਣਾ, ਨਾਨੀ ਸਾਡੀ ਨੇ ਕਹਿਣਾ ਬੇਹੀ ਰੋਟੀ ਰੱਖ ਰੱਖ, ਰਾਤ ਦੀ ਰੋਟੀਆਂ ਬਚ ਜਾਂਦੀਆਂ ਸੀ, ਆਮ ਹੀ ਲੋਕੀ ਗਿਣਤੀ ਮਿਣਤੀ ਦੀਆਂ ਥੋੜ੍ਹੀ ਲਾਉਂਦੇ ਸੀਗੇ।
ਹੂੰ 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 ਹੂੰ, ਸਹੀ ਗੱਲ ਹੈ।
ਰੋਟੀ ਬਚ ਜਾਣੀ ਤੇ ਉਹਨਾਂ ਨੇ ਸਾਨੂੰ ਸਵੇਰ ਨੂੰ ਮੱਖਣੀ ਦਾ ਪੇੜਾ ਉੱਤੇ ਰੱਖ ਦੇਣਾ, ਕਹਿਣਾ ਲੈ ਫੜੋ, ਉੱਠ ਕੇ ਖਾ ਲਓ, ਫੇਰ ਤਾਂ ਰੋਟੀ ਤੁਸੀਂ ਖੇਡਣ 'ਚ ਮਸਤ ਹੋ ਜਾਣਾ ਆ, ਤੇ ਤੁਸੀਂ ਹੁਣ ਇਹ ਪਹਿਲਾਂ ਖਾ ਲਓ, ਖਾਧੀ ਹੋਊ ਤੇ ਤੁਹਾਨੂੰ ਆਸਰਾ ਰਹੂਗਾ।
ਹੂੰ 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 ਹੂੰ। ਅਸੀਂ ਵੀ ਜਦੋਂ ਆਹ ਸਾਉਣ ਭਾਦੋਂ ਦੀ ਰੁੱਤ ਹੁੰਦੀ, ਉਦੋਂ ਮੀਂਹ ਪੈਂਦੇ ਨੇ ਨਾ, ਉਦੋਂ ਬਹੁਤਾ ਗਿੱਲ ਗਲੋਲਾ ਜਿਹਾ ਹੁੰਦਾ ਅਤੇ ਉਦੋਂ ਸਾਡਾ ਇੱਕ ਖੇਤ ਰੇਤੇ ਵੱਲ ਸੀਗਾ ਅਤੇ ਉਹ ਖੇਤ 'ਚ ਅਸੀਂ ਜਾਣਾ ਤਾਂ ਬੇਬੇ ਦੇ ਨਾਲ ਅਸੀਂ ਰੋਟੀ ਲੈ ਕੇ ਜਾਣਾ, ਤਾਂ ਉਹਨੇ ਰੋਟੀ ਲੈ ਕੇ ਅਸੀਂ ਮਗਰ ਮਗਰ ਜਾਣਾ।
ਹਾਂਜੀ। ਹੂੰ। ਹਾਂਜੀ।
ਜਦ ਅਸੀਂ ਆਉਂਦੇ ਹੋਏ ਹੋਣਾ, ਜਿਹੜਾ ਡੋਲੂ ਹੁੰਦਾ ਸੀਗਾ ਲੱਸੀ ਵਾਲਾ, ਵਿਹਲਾ ਹੋ ਜਾਂਦਾ ਸੀਗਾ, ਉਹਦੇ ਵਿੱਚ ਅਸੀਂ ਰੇਤਾ ਗਿੱਲਾ ਭਰ ਲੈਣਾ।
ਹਾਂਜੀ।
ਰਾਹ ਦੇ ਵਿੱਚੋਂ ਅਸੀਂ ਬੀਰ ਬੋਟੀਆਂ ਫੜ ਫੜ ਕੇ ਉਹਦੇ ਵਿੱਚ ਬੀਰ ਬੋਟੀਆਂ ਇਕੱਠੀਆਂ ਕਰਕੇ ਲਿਆਉਣੀਆਂ, ਕਿੰਨੀਆਂ ਸਾਰੀਆਂ ਅਸੀਂ ਘਰੇ ਲਿਆਉਣੀਆਂ।
ਹਾਂਜੀ।
ਬੜੀ ਸੋਹਣੀ ਹੁੰਦਾ ਜੀ। ਮੈਨੂੰ ਲੱਗਦਾ ਹੁਣ ਤਾਂ ਬੱਚਿਆਂ ਨੂੰ ਪਤਾ ਵੀ ਨਹੀਂ ਹੋਣਾ ਹੈਗਾ ਵੀ ਕੀ ਹੁੰਦੀਆਂ।
ਹਾਂਜੀ। ਹਾਂਜੀ।
ਅਤੇ ਉਹ ਬੀਰ ਬੋਟੀਆਂ ਲੈ ਕੇ ਆਉਣੀਆਂ ਅਤੇ ਆ ਕੇ ਜਦੋਂ ਮੀਂਹ ਪੈਂਦਾ ਹੁੰਦਾ ਸੀਗਾ, ਫਿਰ ਬੇਬੇ ਦੇ ਮਗਰ ਪੈ ਜਾਣਾ ਵੀ ਸਾਨੂੰ ਪੂੜੇ ਪਕਾ ਕੇ ਦੇ। ਫਿਰ ਖੀਰ ਬਣਾਉਣੀ, ਪੂੜੇ ਪਕਾਉਣੇ, ਬੜਾ ਚਾਅ ਹੁੰਦਾ ਸੀ, ਗੁਲਗੁਲੇ ਪਕਾਉਣੇ।
ਹੂੰ।
ਅਤੇ ਉਹ ਚੀਜ਼ਾਂ ਉਸ ਅੱਜ ਕੱਲ੍ਹ ਦੇ ਮੇਰੇ ਖਿਆਲ ਨਾਲ ਬਰਗਰ ਪੀਜ਼ਿਆਂ ਨਾਲੋਂ ਤਾਂ ਕਿਤੇ ਵੱਧ ਖੁਸ਼ੀ ਦਿੰਦੀਆਂ ਸੀਗੀਆਂ।
ਬਹੁਤ ਬਹੁਤ ਵਧੀਆ ਸੀ ਉਹ।
ਕਿੰਨਾ ਮਨ ਖੁਸ਼ ਹੁੰਦਾ ਹੁੰਦਾ ਸੀਗਾ।
ਹਾਂਜੀ। ਆਪਾਂ ਦੇਸੀ ਢੰਗ ਨਾਲ ਰਹਿੰਦੇ ਸੀ ਤੇ ਦੇਸੀ ਖਾਣੇ ਖਾਂਦੇ ਸੀਗੇ, ਤੇ ਵਧੀਆ ਸੀ ਉਹ ਖੁਰਾਕਾਂ ਜਿੱਦਾਂ।
ਸਹੀ ਗੱਲ। ਗੁੜ ਪਾ ਕੇ ਮਿੱਠੀਆਂ ਰੋਟੀਆਂ ਬਣਾਉਣੀਆਂ, ਅੰਬ ਦੇ ਅਚਾਰ ਨਾਲ ਖਾਣੀਆਂ, ਬੜੀਆਂ ਸਵਾਦ ਲੱਗਦੀਆਂ ਹੁੰਦੀਆਂ ਸੀਗੀਆਂ।
ਹਾਂਜੀ। ਹਾਂਜੀ।
ਹੁਣ ਤਾਂ ਮੇਰੇ ਖਿਆਲ 'ਚ ਵੀ ਇਹਨਾਂ ਨੂੰ ਪਤਾ ਹੀ ਨਹੀਂ ਹੋਣਾ ਬੱਚਿਆਂ ਨੂੰ ਵੀ ਇਹ ਚੀਜ਼ਾਂ ਵੀ ਹੁੰਦੀਆਂ, ਜੇ ਹੋਣ ਵੀ ਤਾਂ ਪਸੰਦ ਨਹੀਂ ਕਰਦੇ।
ਹਾਂਜੀ ਹਾਂਜੀ, ਇਹ ਤਾਂ ਹੈ ਹੀ ਆ।
ਤੇ ਅਸੀਂ ਜਦੋਂ ਇੱਥੇ ਹੁੰਦੇ ਸੀ, ਆਪਣੇ ਪੇਕੇ ਘਰ ਹੁੰਦੇ ਸੀਗੇ ਨਾ, ਛੋਟੇ ਛੋਟੇ ਹੁੰਦੇ ਸੀ, ਤਾਂ ਡੈਡੀ ਸਾਡਿਆਂ ਨੇ ਕੰਮ ਤੋਂ ਆਉਣਾ, ਕਹਿਣਾ ਦਾ ਸਾਨੂੰ ਸਾਫੇ ਦੇ ਲੜ ਹੈ ਨਾ ਦਾਣੇ ਬੰਨ੍ਹ ਦੇਣੇ, ਕਹਿਣਾ ਜਾਓ ਭੱਠੀ ਤੋਂ ਦਾਣੇ ਭੁਨਾ ਕੇ ਲਿਆਓ। ਅਸੀਂ ਹੈ ਨਾ ਦਾਣੇ ਭੁਨਾਉਣ ਚਲ ਜਾਣਾ, ਫਿਰ ਆਪਣੀ ਵਾਰੀ ਦੀ ਉਡੀਕ ਕਰਨੀ ਵੀ ਹੁਣ ਸਾਡੀ ਵਾਰੀ ਆਊਗੀ ਜਾਂ ਨਹੀਂ ਆਊਗੀ, ਹਜੇ ਕਿੰਨੇ ਟਾਈਮ ਤੱਕ ਆਊਗੀ। ਫਿਰ ਬੈਠੇ ਰਹਿਣਾ, ਜਦੋਂ ਉਹਨੇ ਮਤਲਬ ਮੇਰੇ ਤੋਂ ਪਹਿਲੇ ਵਾਲੇ ਦੇ ਦਾਣੇ ਭੁੰਨਦੇ ਹੋਣਾ ਨਾ, ਉਹ ਭੁੜਕ ਭੁੜਕ ਕੇ ਕੜਾਹੀ ਦੇ ਵਿੱਚੋਂ ਦਾਣੇ ਬਾਹਰ ਡਿੱਗਣੇ, ਉਹ ਚੱਕ ਚੱਕ ਕੇ ਖਾਣੇ ਤੇ ਹੈ ਨਾ ਬੜੇ ਸਵਾਦ ਲੱਗਣੇ ਹੈ। ਅਸੀਂ ਕਹਿਣਾ ਸਾਡੀ ਵਾਰੀ ਕਦੋਂ ਆਊਗੀ ਤਾਈ, ਸਾਡੀ ਵਾਰੀ ਨਹੀਂ ਆਉਂਦੀ ਹੈ ਨਾ, ਸਾਨੂੰ ਵੀ ਸਾਡੀ ਵਾਰੀ ਦੇ। ਉਹਨੇ ਜਦੋਂ ਪਾਉਣੇ ਵਿੱਚੋਂ ਇੱਕ ਲੱਪ ਭਰ ਕੇ ਆਪਣੀ ਪਹਾੜੇ ਦੀ ਕੱਢ ਲੈਣੀ ਤੇ ਕੱਢ ਕੇ ਉਹ ਆਪਣਾ ਉਹਨੇ ਇੱਦਾਂ ਰੱਖਿਆ ਹੁੰਦਾ ਸੀ, ਇੱਦਾਂ ਡੂੰਘਾ ਜਿਹਾ ਬਣਾਇਆ ਹੁੰਦਾ ਸੀਗਾ, ਗੋਲ ਗੋਲ ਟੋਆ ਜਿਹਾ, ਉਹਦੇ ਵਿੱਚ ਪਾ ਲੈਣੀ ਤੇ ਬਾਕੀ ਦਾਣੇ ਵਿੱਚ ਪਾ ਕੇ ਭੁੰਨ ਕੇ ਫੜਾ ਦੇਣੇ। ਫਿਰ ਬਾਅਦ ਵਿੱਚ ਪਹਿਲਾਂ ਇੱਦਾਂ ਲੱਪ ਦਾਣਿਆਂ ਦੀ ਕੱਢਦੇ ਸੀ, ਬਾਅਦ ਵਿੱਚ ਲੋਕੀ ਫਿਰ ਕਹਿਣ ਲੱਗ ਗਏ ਵੀ ਤੂੰ ਪੈਸੇ ਲੈ ਲਿਆ ਕਰ, ਲੱਪ ਦਾਣਿਆਂ ਦੀ ਨਾ ਨਾ ਕੱਢਿਆ ਕਰ। ਤਾਂ ਫਿਰ ਪਰ ਅਸੀਂ ਤਾਂ ਉਹ ਲੱਪ ਕਢਾ ਕੇ ਅਸੀਂ ਬਣਾ ਕੇ ਲਿਆਉਂਦੇ ਹੁੰਦੇ ਸੀਗੇ। ਡੈਡੀ ਮੇਰੇ ਬੜੇ ਸ਼ੌਕੀਨ ਹੁੰਦੇ ਸੀਗੇ ਦਾਣਿਆਂ ਦੇ, ਭੁੱਜੇ ਦਾਣੇ, ਕਹਿਣਾ ਮੱਕੀ ਦੇ ਬਹੁਤ ਸਵਾਦ ਲੱਗਦੇ ਆ।
ਪਹਿਲਾਂ ਤਾਂ ਕੱਚੀ ਜਿਹੀ ਮੱਕੀ ਹੁੰਦੀ ਸੀ, ਉਹ ਉਧੇੜ ਕੇ ਛੱਲੀਆਂ, ਉਹ ਬੜੇ ਮਿੱਠੇ ਮਿੱਠੇ ਮੁਰਮੁਰੇ ਹੁੰਦੇ ਸੀਗੇ।
ਹਾਂਜੀ ਹਾਂਜੀ
ਫਿਰ ਜਦੋਂ ਪੱਕ ਜਾਂਦੀ ਸੀ, ਉਹਦੀਆਂ ਫਿਰ ਖਿੱਲਾਂ ਬਣ ਜਾਂਦੀਆਂ ਹੁੰਦੀਆਂ ਸੀ।
ਹਾਂਜੀ।
ਅਸੀਂ ਤਾਂ ਭੈਣ ਜੀ ਕਣਕ ਦੇ ਦਾਣੇ ਵੀ ਲਿਜਾਂਦੇ ਹੁੰਦੇ ਸੀ, ਗੁੜ ਪਾ ਕੇ ਵਿੱਚ ਭੰਨ ਕੇ।
ਹਾਂ, ਮਰਿੰਡਾ ਹੈ ਨਾ ਉਹਨੂੰ ਕਹਿੰਦੇ ਹੁੰਦੇ ਸੀ।
ਹਾਂ, ਉਹਨੂੰ ਫੇਰ ਕੀ ਕਰਨਾ, ਉਹਦੇ ਲੱਡੂ ਜਿਹੇ ਬਣਾ ਲੈਣੇ, ਉਹੀ ਖਾਂਦੇ ਫਿਰਨਾ ਹਨਾ, ਇੰਨੇ ਵਧੀਆ ਲੱਗਣੇ ਹਨਾ।
ਹੂੰ।
ਕਹਿਣਾ ਵੀ ਕਣਕ ਦੇ ਦਾਣਿਆਂ ਦੇ ਵਿੱਚ ਆਪਾਂ ਗੁੜ ਪਾ ਕੇ, ਕਿਉਂਕਿ ਗੁੜ ਘਰ ਦਾ ਹੁੰਦਾ ਸੀ, ਕਣਕ ਵੀ ਘਰ ਦੀ ਹੁੰਦੀ ਸੀ, ਚੱਲ ਭੱਠੀ ਤੋਂ ਬਣਾ ਲਿਆਉਣੀ।
ਸਹੀ ਗੱਲ ਹੈ। ਹਾਂਜੀ
ਉਹ ਚੀਜ਼ਾਂ ਸੱਚੀ ਗੱਲ ਆ, ਉਹ ਚੀਜ਼ਾਂ ਦੁਰਲੱਭ ਹੋ ਗਈਆਂ ਹੁਣ ਤਾਂ।
ਹਾਂਜੀ।
ਹੁਣ ਤਾਂ ਭੱਠੀਆਂ ਹੀ ਹੈ ਨਹੀਂ ਗੀਆਂ।
ਸਹੀ ਗੱਲ।
ਕਿਸੇ ਕਿਸੇ ਪਿੰਡ ਮੇਰੇ ਖਿਆਲ 'ਚ ਭੱਠੀ ਹੋਊਗੀ, ਮੈਨੂੰ ਲੱਗਦਾ ਨਹੀਂ ਹੈ ਵੀ ਕਿਸੇ ਪਿੰਡ, ਪਰ ਸਾਡੇ ਪਿੰਡ ਹੈਗੀ ਆ ਹਾਲੇ ਭੱਠੀ।
ਹੁਣ ਹੈ ਨੀ। ਕਿਤੇ ਕਿਤੇ ਆ ਟਾਮੀ ਟਾਮੀ ਹੈਗੀ ਆ, ਪਰ ਇੱਦਾਂ ਜਿੱਦਾਂ ਅੱਗੇ ਆਮ ਹੁੰਦੀਆਂ ਸੀ, ਹੁਣ ਇੱਦਾਂ ਨਹੀਂ ਹੈਗੀਆਂ।
ਹੈਗੀ, ਹਾਂਜੀ। ਨਹੀਂ ਨਹੀਂ, ਊਂ ਤਾਂ ਅੱਗੇ ਤਾਂ ਤਿੰਨ ਤਿੰਨ ਚਾਰ ਚਾਰ ਭੱਠੀਆਂ ਹੁੰਦੀਆਂ ਸੀਗੀਆਂ ਇੱਕ ਇੱਕ ਪਿੰਡ 'ਚ।
ਹਾਂਜੀ
ਹਾਂ, ਇੱਕ ਅੱਧੀ ਥੋੜ੍ਹਾ ਹੀ ਹੁੰਦੀ ਸੀਗੀ। ਅਤੇ ਉਦੋਂ ਬਾਅਦ 'ਚ ਜਦੋਂ ਆਪਾਂ ਕਈ ਵਾਰੀ ਫਿਰ ਗਰਮੀਆਂ ਦੇ ਵਿੱਚ ਮਿੱਠਾ ਪਾਣੀ ਬਣਾਉਣਾ ਸ਼ੱਕਰ ਪਾ ਕੇ, ਅਤੇ ਉਹ ਬੜਾ ਸਵਾਦ ਲੱਗਦਾ ਹੁੰਦਾ ਸੀਗਾ।
ਹਾਂਜੀ।
ਡੰਗਰਾਂ ਨੂੰ ਵੀ ਉਹੀ ਸਮਝ ਲਓ ਗੁੜ ਗੜ ਪਾ ਕੇ ਦਾਣਾ ਪਿਆਉਂਦੇ ਹੁੰਦੇ ਸੀ, ਅਤੇ ਫਿਰ ਬੇਬੇ ਨੇ ਸ਼ੱਕਰ ਪਾ ਕੇ ਮਿੱਠਾ ਪਾਣੀ ਬਣਾਉਣਾ, ਜਾਂ ਕੱਚੀ ਲੱਸੀ 'ਚ ਮਿੱਠਾ ਪਾ ਲੈਣਾ, ਬਸ ਉਹ ਪੀ ਲੈਣੀ ਹੈ ਨਾ।
ਹੂੰ ਹੂੰ ਹੂੰ। ਹਾਂਜੀ।
ਹੂੰ
ਤੇ ਫਿਰ ਲੋਹੜੀ ਮੰਗਣੀ, ਕੁੜੀਆਂ ਨੇ ਇਕੱਠੀਆਂ ਹੋ ਜਾਣਾ, ਆਪਣਾ ਗਰੁੱਪ ਬਣਾ ਲੈਣਾ, ਚਾਰ ਪੰਜ ਕੁੜੀਆਂ ਨੇ ਬਣਾ ਕੇ, ਛੋਟੇ ਛੋਟੀਆਂ ਉਦੋਂ ਹੁੰਦੀਆਂ ਸੀ, ਇੰਨਾ ਨਹੀਂ ਸੀ ਪਤਾ ਹੁੰਦਾ।
ਹੂੰ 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 ਹੂੰ
ਲੋਹੜੀ ਮੰਗਣ ਜਾਣਾ ਅਸੀਂ ਤੇ ਤਕਰੀਬਨ ਸਾਰੇ ਦਾਣੇ ਪਾ ਦਿੰਦੇ ਹੁੰਦੇ ਸੀਗੇ।
ਹੂੰ
ਕਈਆਂ ਨੇ ਕਹਿ ਦੇਣਾ ਲੋਹੜੀ ਵਾਲੇ ਦਿਨ ਆਇਓ, ਹਜੇ ਤਾਂ ਇੰਨੇ ਦਿਨ ਪਏ ਲੋਹੜੀ ਵਿੱਚ, ਤੁਸੀਂ ਪਹਿਲਾਂ ਹੀ ਲੱਗ ਪਈਆਂ ਕੁੜੇ ਮੰਗਣ।
ਹੂੰ
ਤੇ ਅਸੀਂ ਕਹਿਣਾ ਵੀ ਸਾਨੂੰ ਚਾਅ ਆਉਂਦਾ, ਅਸੀਂ ਤਾਂ ਮੰਗਦੀਆਂ ਆ, ਹਨਾ। ਫਿਰ ਕਹਿਣਾ ਤੁਸੀਂ ਲੋਹੜੀ ਵਾਲੇ ਦਿਨ ਆਇਓ। ਤੇ ਕਈ ਇੱਦਾਂ ਦੇ ਹੁੰਦੇ ਸੀ, ਉਹਨਾਂ ਨੇ ਕਦੀ ਖਾਲੀ ਨਹੀਂ ਸੀ ਮੋੜਦੇ ਹੁੰਦੇ ਨਾ, ਉਹਨਾਂ ਨੇ ਭਾਵੇਂ ਇੱਕ ਪੈਸਾ ਦੋ ਪੈਸੇ ਦੇਣ, ਉਦੋਂ ਇੱਦਾਂ ਹੁੰਦੇ ਸੀਗੇ, ਉਹ ਦੇਣੇ।
ਹੂੰ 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 ਹੂੰ
ਤੇ ਇੱਕ ਵਾਰੀ ਹੈ ਨਾ ਅਸੀਂ ਇੱਕ ਵਾਰੀ ਅਸੀਂ ਹੈ ਨਾ ਲੋਹੜੀ ਮੰਗਣ ਗਈਆਂ, ਪਿੰਡ ਦੇ ਦੂਸਰੀ ਸਾਈਡ 'ਤੇ ਚੱਲ ਗਈਆਂ। ਉਹਨਾਂ ਦੇ ਜਾਣੀ ਕਿ ਇੱਦਾਂ ਬਰਾਂਡੇ ਦੇ ਵਿੱਚ ਮੱਕੀ ਦੇ ਬੂਰੇ ਭਰ ਭਰ ਕੇ ਰੱਖੇ ਸੀਗੇ, ਛੱਲੀਆਂ ਦੇ ਜਾਣੀ ਕਿ ਵਿੱਚ, ਅਤੇ ਮੂਹਰਲੇ ਮੂੰਹ ਸੀਤੇ ਹੋਏ ਸੀਗੇ।
ਹੂੰ ਹੂੰ
ਉਹ ਬੁੜੀ ਹੈ ਨਾ ਥੋੜ੍ਹੀ ਅੜਬ ਜਿਹੀ ਸੀਗੀ।
ਹੂੰ ਹੂੰ
ਅਸੀਂ ਜਾ ਕੇ ਆਪਣੇ ਲੋਹੜੀ ਦੇ ਗਾਣੇ ਗਾਉਣ ਲੱਗ ਗਈਆਂ, ਗੀਤ ਗਾਉਣ ਲੱਗ ਪਈਆਂ ਲੋਹੜੀ ਦੇ, ਅਤੇ ਉਹ ਸਾਨੂੰ ਹੈ ਨਾ ਪੈ ਗਈ।
ਹੂੰ
ਉਹ ਸਾਗ ਬਣਾਉਂਦੀ ਸੀ, ਕਹਿੰਦੀ ਜਾਓ ਕੁੜੀਓ ਕੱਲ੍ਹ ਨੂੰ ਆਇਓ, ਅੱਜ ਨਹੀਂ, ਕਹਿੰਦੀ ਮੈਂ ਦਾਣੇ ਪਾਉਣੇ ਹੈਗੇ।
ਹੂੰ।
ਅਸੀਂ ਕਿਹਾ ਹਾਏ ਹਾਏ, ਇਹ ਤਾਂ ਪੈਂਦੀ ਬੜਾ ਔਖੀ ਜੀ ਸਾਨੂੰ ਹੈ। ਅਤੇ ਸਾਡੇ ਨਾ ਨਾਲ ਦੀਆਂ ਜਿਹੜੀਆਂ ਸੀ ਪਿੱਛੇ ਦੋ ਖੜ੍ਹੀਆਂ ਕੁੜੀਆਂ, ਅਸੀਂ ਤਿੰਨ ਜਣੀਆਂ ਮੂਹਰੇ ਸੀ, ਦੋ ਤਿੰਨ ਪਿੱਛੇ ਸੀ। ਉਹ ਕਹਿੰਦੀਆਂ ਚੱਲ ਇਹ ਇੱਦਾਂ ਨਹੀਂ ਇਹਨੇ ਸੂਤ ਆਉਣਾ, ਇੱਦਾਂ ਕਰੋ ਨਾ, ਆਹ ਜਿਹੜੇ ਇੱਥੇ ਇਹਨਾਂ ਦੇ ਬੋਰੇ ਮੱਕੀ ਦੇ ਦਾਣਿਆਂ ਦੇ ਪਏ ਨਾ, ਇਹਨਾਂ 'ਚ ਆਪਾਂ ਛੱਲੀਆਂ ਕੱਢ ਕੇ ਵਿੱਚ ਸੁੱਟ ਲੈਣੀਆਂ। ਅਸੀਂ ਕਿਹਾ ਅਸੀਂ ਗਾਣੇ ਗਾਉਂਦੀਆਂ ਆ, ਤੁਸੀਂ ਵਿੱਚੋਂ ਹੈ ਨਾ ਛੱਲੀਆਂ ਕੱਢ ਲਓ। ਉਹਨਾਂ ਨੇ ਤਿੰਨ ਤਿੰਨ ਚਾਰ ਚਾਰ ਛੱਲੀਆਂ ਕੱਢ ਕੇ ਨਾ ਝੋਲਿਆਂ 'ਚ ਪਾ ਲਈਆਂ। ਅਸੀਂ ਕਿਹਾ ਆਂਟੀ ਅਸੀਂ ਕੱਲ੍ਹ ਨੂੰ ਆਉਣਾ, ਫੇਰ ਸਾਨੂੰ ਦਾਣੇ ਪਾ ਦੇਈਂ। ਹਾਂ, ਕਹਿੰਦੀ ਪੁੱਤ ਕੱਲ੍ਹ ਨੂੰ ਪਾ ਦਊਂਗੀ, ਕੱਲ੍ਹ ਨੂੰ ਆ ਜਿਓ। ਉਹ ਗੱਲਾਂ ਹੁਣ ਜਦੋਂ ਯਾਦ ਕਰਦੇ ਹਾਂ ਹਾਸਾ ਆਉਂਦਾ ਹੈ ਨਾ ਵੀ ਅਸੀਂ ਇੱਦਾਂ ਦੇ ਆਹ ਸ਼ਰਾਰਤਾਂ ਇੱਦਾਂ ਦੀਆਂ ਵੀ ਕਰਦੇ ਹੁੰਦੇ ਸੀਗੇ।
ਹਾਂ। ਸ਼ਰਾਰਤੀ, ਹਾਂ, ਸ਼ਰਾਰਤੀ ਹੁੰਦੇ ਸੀਗੇ ਬੱਚੇ। ਜਦੋਂ ਤੀਆਂ ਹੁੰਦੀਆਂ ਸੀਗੀਆਂ, ਬੜਾ ਚਾਅ ਹੁੰਦਾ ਸੀ ਤੀਆਂ ਦਾ ਨਿੱਕੀਆਂ ਕੁੜੀਆਂ ਨੂੰ, ਕਿਉਂਕਿ ਵਿਆਹੀਆਂ ਕੁੜੀਆਂ ਆਉਂਦੀਆਂ ਹੁੰਦੀਆਂ ਸੀ, ਉਹਨਾਂ ਦੇ ਨਵੇਂ ਨਵੇਂ ਸੂਟ ਹੁੰਦੇ ਸੀ। ਉਹਨਾਂ ਦਿਨਾਂ ਦੇ ਵਿੱਚ ਨਾ ਪਫ ਕਰਦੀਆਂ ਹੁੰਦੀਆਂ ਸੀ, ਵੱਡੇ ਵੱਡੇ ਜੂੜੇ ਕਰਦੀਆਂ ਹੁੰਦੀਆਂ ਸੀਗੀਆਂ।
ਹਾਂਜੀ।
ਕੁੜੀਆਂ ਨੇ ਤਿਆਰ ਹੋ ਕੇ ਆਉਣਾ, ਸਹੁਰਿਆਂ ਤੋਂ ਆਈਆਂ ਹੁੰਦੀਆਂ ਸੀਗੀਆਂ ਤੀਆਂ ਦੇਖਣ, ਅਤੇ ਉਹਨਾਂ ਨੂੰ ਦੇਖਣ, ਉਹਨਾਂ ਦੇ ਚੁੰਨੀਆਂ ਫੜ ਫੜ ਦੇਖਣ ਦਾ, ਗੋਟਾ ਮੋਤੀ ਜੋ ਵੀ ਹੁੰਦਾ ਸੀਗਾ, ਸਾਨੂੰ ਐਂ ਲੱਗਣਾ ਹਾਏ ਇਹਨਾਂ ਦੇ ਕਿੰਨੇ ਸੋਹਣੇ ਕੱਪੜੇ ਪਾਏ ਹੋਏ ਨੇ।
ਹਾਂਜੀ।
ਅਤੇ ਉਹਨਾਂ ਨੇ ਆਪਦੀ ਗੱਲਾਂ ਸਹੁਰਿਆਂ ਦੀਆਂ ਕਰਨੀਆਂ ਜਾਂ ਹੋਰ ਕੋਈ ਕਰਨੀਆਂ, ਅਸੀਂ ਉਹਨਾਂ ਦੇ ਮੂੰਹ ਵੱਲ ਬੈਠਿਆਂ ਦੇਖੀ ਜਾਣਾ।
ਹੂੰ।
ਅਤੇ ਉਦੋਂ ਬਾਅਦ ਸਾਡੇ ਪਿੰਡ ਤਾਂ ਭੁੱਗੇ ਦੇ ਵਰਤ ਵੀ ਹੁੰਦੇ ਸੀਗੇ।
ਅੱਛਾ ਜੀ।
ਹਾਂ, ਭੁੱਗਾ ਹੁੰਦਾ ਸੀਗਾ, ਜਿਹੜੇ ਤਿਲ ਹੁੰਦੇ ਸੀ, ਤਿਲ ਤਾਂ ਘਰੋਂ ਘਰੀ ਆਮ ਹੀ ਹੁੰਦੇ ਸੀਗੇ।
ਹਾਂਜੀ।
ਤਿਲਾਂ ਨੂੰ ਕੱਚਿਆਂ ਨੂੰ ਭੁੰਨ ਕੁੱਟ ਲੈਣਾ, ਕੁੱਟ ਕੇ ਵਿੱਚ ਗੁੜ ਰਲਾ ਕੇ ਉਹਦੇ ਭੁੱਗੇ ਦੇ ਵਰਤ ਹੁੰਦਾ ਸੀ।
ਹੂੰ।
ਨਾਲ ਤਾਂ ਭੁੱਗੇ ਉਹ ਖਾਂਦੇ ਹੁੰਦੇ ਸੀ ਲੋਕ, ਅਤੇ ਨਾਲੇ ਉਹ ਵਰਤ ਹੁੰਦਾ ਸੀ।
ਹਾਂਜੀ।
ਵਰਤਾਂ 'ਤੇ ਵੀ ਜਾਂਦੀਆਂ ਹੁੰਦੀਆਂ ਸੀ, ਬੜਾ ਇਕੱਠ ਹੁੰਦਾ ਹੁੰਦਾ ਸੀਗਾ।
ਹੂੰ।
ਹੁਣ ਤਾਂ ਮੈਨੂੰ ਲੱਗਦਾ ਵਰਤਾਂ ਨੂੰ ਭੁੱਲ ਭੁੱਲ ਗਏ ਲੋਕ।
ਹੁਣ ਸਮਾਂ ਬਹੁਤ ਬਦਲ ਗਿਆ, ਜਿੱਦਾਂ ਜੋ ਆਪਾਂ ਦੇਖਿਆ ਆ, ਆਪਾਂ ਹੰਢਾਇਆ ਆ, ਅੱਜ ਕੱਲ੍ਹ ਦੇ ਬੱਚਿਆਂ ਨੂੰ ਉਹਦਾ ਬਾਰੇ ਕੁਛ ਨਹੀਂ ਪਤਾ ਹੈ ਨਾ ਹੈਗਾ, ਕਿਉਂਕਿ ਆਪਾਂ ਉਹ ਸਮਾਂ ਦੇਖਿਆ, ਮਾਣਿਆ ਆ।
ਹੂੰ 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 ਹੂੰ
ਆਪਾਂ ਨੂੰ ਉਹ ਸਮਾਂ ਯਾਦ ਕਰਕੇ ਵੀ ਬਹੁਤ ਵਧੀਆ ਲੱਗਦਾ ਆ ਆਪਾਂ ਨੂੰ, ਹੈ ਨਾ, ਖੁਸ਼ੀ ਮਿਲਦੀ ਆ, ਮਨ ਖੁਸ਼ ਹੁੰਦਾ ਵੀ ਕਦੀ ਅਸੀਂ ਵੀ ਬੱਚੇ ਸੀਗੇ, ਅਸੀਂ ਵੀ ਉਹ ਸਮਾਂ ਹੰਢਾਇਆ ਆ।
ਹੂੰ। ਬਹੁਤ ਖੁਸ਼ੀ ਸਹੀ ਹੈ।
ਹੁਣ ਆਪਾਂ ਜਦੋਂ ਵੀ ਬੱਚਿਆਂ ਨੂੰ ਦੇਖਦੇ ਹਾਂ ਤਾਂ ਸਾਨੂੰ ਆਪਣਾ ਬਚਪਨ ਯਾਦ ਆ ਜਾਂਦਾ ਆ ਵੀ ਅਸੀਂ ਇੱਦਾਂ, ਅਸੀਂ ਵੀ ਇਹ ਚੀਜ਼ਾਂ ਕੀਤੀਆਂ ਆ, ਹੈ ਨਾ।
ਹੂੰ ਹੂੰ। ਹਾਂ, ਇੱਕ ਵਾਰੀ ਮੈਂ ਇੱਕ ਦਿਨ ਗਈ, ਮੈਂ ਦੇਖਿਆ ਤਾਂ ਇੱਕ ਬੱਚਾ ਰੋਵੇ, 3 ਕੁ ਸਾਲ ਦਾ ਹੋਊ ਤਕਰੀਬਨ, ਵੱਧ ਇਹ ਤੋਂ ਵੱਧ ਨਹੀਂ ਹੋਣਾ।
ਹਾਂਜੀ।
ਤਾਂ ਰੋਵੇ, ਉਹਦੀ ਮਾਂ ਨੇ ਉਹਨੂੰ ਉਹਦੇ ਉੱਪਰ ਲਾ ਕੇ ਗੇਮ ਲਾ ਕੇ ਉਹਨੂੰ ਫੜਾਤਾ, ਪਤਾ ਨਹੀਂ ਕੀ ਲਾਇਆ ਕੀ ਨਹੀਂ।
ਹਾਂ।
ਮੈਂ ਸੋਚਿਆ ਵੀ ਇਹ ਜਿਹੜੇ ਬੱਚਿਆਂ ਨੂੰ 3-3 ਸਾਲ ਦੇ ਨੂੰ ਮੋਬਾਇਲ 'ਤੇ ਗਿਝਾਇਆ ਵਾ, ਇਹ ਹੁਣ ਵੱਡੇ ਕਦੋਂ ਹੋਏ?
ਹਾਂਜੀ।
ਵੱਡੇ ਹੋ ਗਏ ਫਿਰ ਤਾਂ ਹੀ ਤਾਂ ਪਰਿਵਾਰਾਂ ਦੇ ਵਿੱਚ ਕੋਈ ਰਹਿ ਨਹੀਂ, ਮਿਲਵਰਤਨ ਰਹਿ ਨਹੀਂ ਗਿਆ, ਕਿਉਂਕਿ ਧਿਆਨ ਸਾਰਾ ਮੋਬਾਈਲਾਂ 'ਚ ਚਲਿਆ ਗਿਆ।
ਸਹੀ ਗੱਲ। ਹੂੰ।
ਬਚਪਨ ਦੀਆਂ ਖੇਡਾਂ, ਬਚਪਨ ਦੀਆਂ ਯਾਦਾਂ ਕੀ ਬਣਨਗੀਆਂ?
ਹਾਂਜੀ ਹਾਂਜੀ।
ਹੂੰ।
ਅੱਗੇ ਖੇਡਣਾ ਬੱਚਿਆਂ ਨੇ, ਕੁੜੀਆਂ ਮੁੰਡਿਆਂ ਨੇ ਇਕੱਠਿਆਂ ਨੇ ਖੇਡਣਾ, ਗੁੱਲੀ ਡੰਡਾ ਖੇਡਣ ਲੱਗ ਪੈਣਾ, ਬਾਂਟੇ ਖੇਡ ਲੈਣੇ ਹੈ ਨਾ, ਖੋ ਖੋ ਖੇਡ ਲਾ, ਲੁਕਣ ਮੀਚੀ ਖੇਡ ਲਾ, ਊਚ ਨੀਚ ਦਾ ਪਾਪੜਾ ਖੇਡ ਲਾ, ਹੈ ਨਾ।
ਹੂੰ। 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 ਹੂੰ।
ਅਤੇ ਇੱਦਾਂ ਦਾ ਖੇਡਾਂ ਹੁੰਦੀਆਂ ਸੀਗੀਆਂ।
ਹੂੰ।
ਹੁਣ ਤਾਂ ਸਾਰੀਆਂ ਆਹ ਮੋਬਾਈਲ ਦੀਆਂ ਹੀ ਗੇਮਾਂ ਰਹਿ ਗਈਆਂ, ਜਾਂ ਲੈਪਟੋਪ 'ਤੇ ਗੇਮਾਂ ਬੱਚੇ ਖੇਡਦੇ ਆ ਜਾਂ ਮੋਬਾਈਲ ਦੇ ਵਿੱਚ ਖੇਡਦੇ ਆ।
ਆਹ ਸਾਡੇ
ਜਿਹੜੀਆਂ ਅੱਗੇ ਆਪਾਂ ਖੇਡਦੇ ਹੁੰਦੇ ਸੀ ਖੇਡਾਂ, ਉਹ ਬਾਹਰ ਖੁੱਲ੍ਹੇ ਥਾਂ 'ਤੇ ਖੇਡਦੇ ਸੀ ਅਤੇ ਬੱਚਾ ਵੱਧਦਾ ਫੁੱਲਦਾ ਵੀ ਸੀਗਾ।
ਹੂੰ।
ਹੁਣ ਤੁਸੀਂ ਦੇਖ ਲਓ, ਹੁਣ ਅੱਜ ਕੱਲ੍ਹ ਕਿਸੇ ਵੀ ਬੱਚੇ ਦੀ ਹਾਈਟ ਨਹੀਂ ਵੱਧਦੀ।
ਸਹੀ ਗੱਲ।
ਸਾਰੇ ਤਕਰੀਬਨ ਹਰ ਇੱਕ ਦੀ 5 ਫੁੱਟ ਦੇ ਕਰੀਬ ਆ, 5 ਫੁੱਟ 2 ਇੰਚ, 5 ਫੁੱਟ 1 ਇੰਚ।
ਹੂੰ ਹੂੰ।
ਜਿਹੜੇ ਆਪਣੇ ਸੀਗੇ ਸਮਿਆਂ ਦੇ ਬੱਚੇ, ਉਹਨਾਂ ਦੀ ਹਾਈਟ ਫਿਰ ਵੀ ਕਾਫੀ ਆ, ਹੈ ਨਾ।
ਬਹੁਤ ਸੀਗੀ ਉਦੋਂ ਤਾਂ।
5 ਫੁੱਟ 5 ਇੰਚ, 5 ਫੁੱਟ 7 ਇੰਚ ਕੁੜੀਆਂ ਦੀ ਆਮ ਇੰਨੀ ਹਾਈਟ ਹੁੰਦੀ ਸੀਗੀ।
ਇੰਨੀ ਨਹੀਂ ਹੋਈ ਸੀ ਹੈਂ।
ਉਦੋਂ ਭੋਲੇ ਭਾਲੇ ਬੱਚੇ ਹੁੰਦੇ ਸੀਗੇ, ਇੰਨੀ ਚੁਸਤ ਚਲਾਕੀ ਨਹੀਂ ਸੀ ਹੁੰਦੀ।
ਸਹੀ ਗੱਲ।
ਹੁਣ ਬੱਚੇ ਚੁਸਤ ਚਲਾਕ ਜ਼ਿਆਦੇ ਆ। ਫੋਨਾਂ ਨੇ ਕੁਛ, ਜਿੱਦਾਂ ਉਦੋਂ ਫੋਨ ਨਹੀਂ ਸੀ ਹੁੰਦੇ, ਟੀਵੀ ਨਹੀਂ ਸੀ ਹੁੰਦੇ, ਇਕੱਠੇ ਬਹਿੰਦੇ ਸੀਗੇ, ਇਕੱਠੇ ਗੱਲਾਂ ਬਾਤਾਂ ਕਰਦੇ ਸੀ, ਰੋਟੀ ਪਾਣੀ ਬਣਾ ਲੈਣਾ ਅਤੇ ਇਕੱਠਿਆਂ ਨੇ ਬਹਿ ਕੇ ਖਾਣਾ, ਨਾਲੇ ਗੱਲਾਂ ਕਰੀ ਜਾਣੀਆਂ, ਨਾਲੇ ਹੱਸੀ ਖੇਡੀ ਜਾਣਾ।
ਹੂੰ। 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 ਇਕੱਠਿਆਂ ਨੇ ਖਾਣਾ। ਹੂੰ।
ਹੱਸਣ ਖੇਡਣ ਨਾਲ ਵੀ ਮਨ ਖੁਸ਼ ਰਹਿੰਦਾ ਅਤੇ ਸਰੀਰ ਵੀ ਵੱਧਦਾ ਫੁੱਲਦਾ ਆ, ਬੱਚੇ ਵੀ ਵੱਧਦੇ ਫੁੱਲਦੇ ਸੀਗੇ ਉਦੋਂ।
ਸਹੀ ਗੱਲ ਹੈ। ਇਹ ਅਰੋਗ ਮਨ ਅਰੋਗ ਸਰੀਰ ਦੇ ਵਿੱਚ ਹੀ ਰਹਿ ਸਕਦਾ ਹੈਗਾ।
ਹਾਂਜੀ।
ਤੇ ਉਦੋਂ ਸਰੀਰ ਅਰੋਗ ਹੁੰਦੇ ਸੀਗੇ, ਬੰਦੇ ਖੁਸ਼ ਰਹਿੰਦੇ ਸੀਗੇ।
ਹਾਂਜੀ।
ਤੇ ਹੁਣ ਵਾਂਗੂ ਤਾਂ ਟੈਨਸ਼ਨ ਹੈ ਹੀ ਨਹੀਂ ਸੀਗੀਆਂ। ਕਿਸੇ ਘਰ ਦੇ ਸਭ ਤੋਂ ਵੱਡੇ ਮੈਂਬਰ ਨੂੰ ਟੈਨਸ਼ਨ ਹੁੰਦੀ ਸੀ, ਬਾਕੀਆਂ ਨੂੰ ਨਹੀਂ ਸੀ ਹੁੰਦੀਆਂ।
ਹਾਂਜੀ। ਹਾਂਜੀ।
ਹੁਣ ਤਾਂ ਜੀਓ ਜੀ ਬੱਚਿਆਂ ਸਮੇਤ ਟੈਨਸ਼ਨ ਦੇ ਵਿੱਚ ਹੋਇਆ ਪਿਆ ਵਾ। ਕੀ ਕੀਤਾ ਜਾਵੇ?
ਹਾਂਜੀ, ਇਹ ਤਾਂ ਹੈ। ਇਹ ਤਾਂ ਹੈ ਹੀ ਹੈ। ਫਿਰ ਅਸੀਂ ਹੈ ਨਾ ਜਦੋਂ ਛੋਟੇ ਹੁੰਦੇ ਸੀਗੇ ਅਤੇ ਸਾਨੂੰ ਸਾਡੀ ਮੰਮੀ ਨੇ ਪੈਸੇ ਦੇਣੇ, ਕਹਿਣਾ ਜਾਓ ਹੈ ਨਾ। ਉਦੋਂ ਵੀ ਮਤਲਬ ਪਹਿਲਾਂ ਇਕੱਠਾ ਸੌਦਾ ਘੱਟ ਲਿਆਉਂਦੇ ਹੁੰਦੇ ਸੀਗੇ, ਕਹਿਣਾ ਜਿੰਨੀ ਕੁ ਲੋੜ ਆ ਉਨਾ ਹੱਟੀ ਤੋਂ ਲੈ ਆਓ ਜਾ ਕੇ, ਹੈ ਨਾ।
ਹੂੰ ਹੂੰ ਹੂੰ। ਹੂੰ ਹੂੰ ਹੂੰ।
ਅਸੀਂ ਸੌਦਾ ਲੈਣ ਜਾਣਾ ਹੱਟੀ ਤੋਂ, ਜਦੋਂ ਸੌਦਾ ਲੈ ਲੈਣਾ ਅਤੇ ਸਾਡੇ ਉਹ ਪੰਡਤਾਂ ਦੀ ਦੁਕਾਨ ਹੁੰਦੀ ਸੀਗੀ।
ਹੂੰ ਹੂੰ।
ਅਸੀਂ ਉਹਦਾ ਨਾਮ ਮੋਹਣਾ ਸੀਗਾ, ਮੋਹਨ ਸਿੰਘ ਸੀ ਉਹਦਾ, ਮੋਹਨ ਲਾਲ, ਅਸੀਂ ਉਹਨੂੰ ਮੋਹਣਾ ਬਾਬਾ ਕਹਿੰਦੇ ਹੁੰਦੇ ਸੀ ਸਾਰੇ ਜਿੱਦਾਂ ਬੱਚੇ।
ਹੂੰ ਹੂੰ। ਹੂੰ ਹੂੰ ਹੂੰ।
ਕਹਿਣਾ ਮੋਹਣੇ ਬਾਬੇ ਦੀ ਹੱਟੀ ਚੱਲੇ ਆ, ਆਹ ਚੀਜ਼ ਲੈਣ ਚੱਲੇ ਆ, ਹੈ ਨਾ।
ਹੂੰ।
ਕਈ ਵਾਰੀ ਚੇਤਾ ਭੁੱਲ ਜਾਣਾ ਵੀ ਕੀ ਲੈਣ ਆਏ ਸੀ, ਅਤੇ ਜੇ ਮਾਂ ਪਿਓ ਨੇ ਦੱਸਣਾ ਵੀ ਆਹ ਚੀਜ਼ ਲਿਆਉਣੀ ਨਾ, ਉਹ ਰਸਤੇ ਵਿੱਚ ਬੋਲਦੇ ਜਾਣਾ, ਇੰਨੀ ਆਹ ਦਾਲ, ਇੰਨੀ ਆਹ ਦਾਲ, ਇੰਨੀ ਪੀਲੀ ਦਾਲ, ਇੰਨੀ ਲਾਲ ਦਾਲ ਹੈ। ਜਦੋਂ ਲੈ ਹਟਣੀ, ਲਿਫਾਫੇ 'ਚ ਪਾ ਲੈਣੀ, ਉਹਨੂੰ ਕਹਿਣਾ ਬਾਬਾ ਰੂੰਗਾ ਵੀ ਦੇ ਹੁਣ, ਸਾਨੂੰ ਰੂੰਗਾ ਨਹੀਂ ਦੇਣਾ। ਉਹਨੇ ਕਹਿਣਾ ਲੈ ਮਰ ਜਾਣੀ ਹੈ, ਲੈ ਰੂੰਗਾ ਲੈ ਲਾ ਤੂੰ। ਉਹਨੇ ਇੱਕ ਟੋਫੀ ਦੇ ਦੇਣੀ ਮੂੰਹ 'ਚ ਪਾ ਕੇ, ਬੜੇ ਖੁਸ਼ ਹੋਣਾ ਵੀ ਸਾਨੂੰ ਰੂੰਗਾ ਮਿਲ ਗਿਆ।
ਆ ਇੱਕ ਸੰਤਰੇ ਦੀਆਂ ਗੋਲੀਆਂ ਹੁੰਦੀਆਂ ਸੀ, ਉਹਨਾਂ ਨੂੰ ਚਾਅ ਚੜ੍ਹ ਜਾਂਦਾ ਹੁੰਦਾ ਸੀ, ਸੰਤਰੇ ਦੀਆਂ ਗੋਲੀਆਂ ਲਿਆਂਦੀਆਂ ਨੇਗੀਆਂ।
ਹਮ,
ਤੇ ਹਰੇਕ ਚੀਜ਼ ਯਾਨੀ ਕਿ ਸਵਾਦ ਲੱਗਦੀ ਸੀਗੀ।
ਸਵਾਦ ਸੀ,
ਉਹ ਤੋਂ ਹੋਰ ਨਹੀਂ ਤਾਂ ਘਰੋਂ ਗੁੜ ਦੀ ਡਲੀ ਲੈ ਜਾਣੀ, ਬਾਹਰ ਗੁੜ ਹੀ ਖਾਂਦੇ ਫਿਰਨਾ। ਅੱਜ ਅਚਾਰ ਪਾਉਂਦੇ ਸੀ, ਅਚਾਰ ਦੀਆਂ ਫਾੜੀਆਂ ਲੈ ਕੇ ਚਲੇ ਜਾਣਾ ਤੇ ਬਾਹਰ ਆਹ ਹੋਰ ਨਹੀਂ ਤਾਂ ਰੋਟੀਆਂ ਦੇ ਉੱਤੇ ਕੋਈ ਨਾ ਕੋਈ ਆਹ ਲਾ ਕੇ ਉਹਦੇ ਘੁੱਗੂ ਵੱਟ ਕੇ ਉਹ ਖਾ ਲੈਣੇ ਬਸ। ਉਦੋਂ ਨਾ ਕੋਈ ਸੰਗਦਾ ਸੀਗਾ ਤੇ ਨਾ ਕਿਸੇ ਨੂੰ ਕੋਈ ਇਸ ਤਰ੍ਹਾਂ ਦੀ ਸੀਗਾ ਵੀ ਇਹ ਕੀ ਕਰਦਾ ਕੀ ਨਹੀਂ। ਹੁਣ ਤਾਂ ਸ਼ੋਅ ਆਫ ਬਹੁਤ ਜ਼ਿਆਦਾ ਹੋ ਗਿਆ। ਹੁਣ ਤਾਂ ਜਿਹੜੀ ਚੀਜ਼ ਆਪਾਂ ਖਾਂਦੇ ਹਾਂ ਉਹ ਤਾਂ ਇੰਨਾ ਲੁਕੋ ਰੱਖਦੇ ਆ ਵੀ ਅਸੀਂ ਤਾਂ ਆਹ ਚੀਜ਼ ਖਾਂਦੇ ਹਾਂ, ਖਾਂਦੇ ਦੱਸਦੇ ਨਹੀਂ ਹੈਗੇ ਅਸੀਂ ਕੋਈ ਮਾੜੀ ਚੀਜ਼ ਖਾਂਦੇ ਹਾਂ। ਜਿਹੜੀਆਂ ਆਹ ਚੀਜ਼ਾਂ ਚੰਗੀਆਂ ਕਹਿੰਦੇ ਕਿਤੇ ਚੰਗੀਆਂ ਥੋੜ੍ਹਾ ਹੀ ਆ।
ਹਾਂਜੀ ਹਾਂਜੀ, ਇਹ ਤਾਂ ਹੈ ਹੀ ਆ। ਤੇ ਬਚਪਨ ਜਿਹੜਾ ਬਚਪਨ ਹੀ ਹੁੰਦਾ ਆ, ਬਾਦਸ਼ਾਹ ਉਮਰ ਹੁੰਦੀ ਆ ਉਹ, ਕੋਈ ਫਿਕਰ ਨਹੀਂ ਹੁੰਦਾ, ਕੋਈ ਫਾਕਾ ਨਹੀਂ ਹੁੰਦਾ ਮਾਂ ਪਿਓ ਦੇ ਸਿਰ 'ਤੇ, ਨਾ ਕਿਸੇ ਚੀਜ਼ ਦਾ ਕਿਸੇ ਨੂੰ ਦੇਣ ਦਾ ਫਿਕਰ, ਨਾ ਕਿਤਿਓਂ ਕਿਤੇ ਲਿਆਉਣ ਦਾ ਫਿਕਰ।
ਸਹੀ ਗੱਲ ਹੈ, ਸਹੀ ਗੱਲ। ਹੂੰ। ਸਹੀ ਗੱਲ ਹੈ,
ਬਸ ਖਾ ਲਿਆ, ਪੀ ਲਿਆ, ਹੱਸ ਲਿਆ, ਖੇਡ ਲਿਆ, ਇੱਦਾਂ ਹੀ ਲੰਘ ਗਿਆ ਬਚਪਨ, ਬਹੁਤ ਵਧੀਆ ਲੰਘਿਆ ਆ।
ਸਹੀ ਗੱਲ ਹੈ।
ਅਤੇ ਉਹਨੂੰ ਹੁਣ ਮਿਸ ਵੀ ਕਰਦੇ ਹਾਂ ਅਤੇ ਹੁਣ ਅਸੀਂ ਆਪਣੇ ਬੱਚਿਆਂ ਨੂੰ ਵੀ ਦੱਸਦੇ ਹਾਂ ਵੀ ਸਾਡਾ ਬਚਪਨ ਤਾਂ ਇੱਦਾਂ ਦਾ ਸੀਗਾ ਅਤੇ ਹੁਣ ਅੱਜ ਕੱਲ੍ਹ ਦੇ ਬੱਚਿਆਂ ਦਾ ਬਚਪਨ ਦੇਖ ਲਓ ਵੀ ਕਿੱਦਾਂ ਦਾ ਆ, ਹੈ ਨਾ।
ਹੂੰ
ਉਦੋਂ ਹੁੰਦਾ ਸੀਗਾ ਆਪਣੇ TV ਜਿਹੜੇ ਹੁੰਦੇ ਸੀ ਬਲੈਕ ਐਂਡ ਵਾਈਟ ਜ਼ਿਆਦਾ TV ਹੁੰਦੇ ਸੀਗੇ, ਉੱਪਰ ਅੰਟੀਨੇ ਲੱਗੇ ਹੁੰਦੇ ਸੀਗੇ ਅਤੇ ਕਈ ਵਾਰੀ ਉਹ ਨਾ ਵਿੱਚ ਲੀਕਾਂ ਜਿਹੀਆਂ ਆਉਣ ਲੱਗ ਜਾਂਦੀਆਂ ਸੀ TV 'ਚ ਅਤੇ ਫਿਰ ਇੱਕ ਜਣੇ ਨੇ ਉੱਪਰ ਚੜ੍ਹਨਾ ਕੋਠੇ 'ਤੇ, ਉਹਨੂੰ ਘੁਮਾਉਣਾ, ਡਾਇਰੈਕਸ਼ਨ ਦੇਖਣੀ ਉਹਦੀ ਬਈ ਕਿੱਧਰ ਨੂੰ ਆ, ਅਤੇ ਦੂਸਰੇ ਨੇ ਥੱਲੇ TV ਲਾਗੇ ਖੜ੍ਹਾ ਹੋਣਾ, ਪੁੱਛਣਾ, ਦੇਖੀ ਕਲੀਅਰ ਹੋਇਆ ਕਿ ਨਹੀਂ, ਹੋ ਗਈ ਕਲੀਅਰ?
ਹੂੰ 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 ਹੂੰ। ਐਂਟੀਨੇ ਨੂੰ। ਆ ਗਈ ਫੋਟੋ।
ਜਦੋਂ ਕਹਿਣਾ, ਜੇ ਕਹਿਣਾ ਨਹੀਂ ਹਜੇ ਨਹੀਂ ਹੋਇਆ, ਇਹ ਹਜੇ ਵਿੱਚ ਉਹ ਤਾਰਾਂ ਜਿਹੀਆਂ ਆਉਂਦੀਆਂ ਆ, ਹੈ ਨਾ, ਲੀਕਾਂ ਜਿਹੀਆਂ ਆਉਂਦੀਆਂ ਆ।
ਹਾਂ।
ਜਦੋਂ ਫੇਰ ਹੋਣਾ, ਹਾਂ ਹਾਂ ਆ ਗਈ, ਆ ਗਈ, ਫੋਟੋ ਆ ਗਈ। ਫਿਰ ਇੱਦਾਂ ਕਰਨਾ, ਹੈ ਨਾ।
ਹਾਂ, ਸਹੀ ਗੱਲ ਆ।
ਫਿਰ ਰਾਤ ਨੂੰ ਸੈਚਰਡੇ ਨੂੰ ਰਾਤ ਨੂੰ ਫਿਲਮ ਆਉਂਦੀ ਹੁੰਦੀ, ਸੈਚਰਡੇ ਸੰਡੇ, ਹੈ ਨਾ, ਰਾਤ ਨੂੰ ਫਿਲਮ ਆਉਣੀ, ਦੇਰ ਰਾਤ ਨੂੰ ਆਉਣੀ ਉਹ।
ਹੂੰ ਹੂੰ
ਅਤੇ ਜਦੋਂ ਕੋਈ ਇੰਟਰਸਟ ਜਿਹਾ ਬਣਨ ਲੱਗਣਾ ਨਾ ਫਿਲਮ ਦਾ ਵੀ ਬਹੁਤ ਸੋਹਣੀ ਲੱਗਦੀ ਆ ਫਿਲਮ, ਪੁਰਾਣੀਆਂ ਫਿਲਮਾਂ ਤਕਰੀਬਨ ਸੋਹਣੀਆਂ ਹੀ ਹੁੰਦੀਆਂ ਸੀਗੀਆਂ, ਉਦੋਂ ਦੇਖਦੇ ਵੀ ਹੁੰਦੇ ਸੀਗੇ।
ਹੂੰ ਹੂੰ ਹੂੰ।
ਹੁਣ ਤਾਂ ਕੋਈ ਸ਼ੌਂਕ ਵੀ ਨਹੀਂ ਰਹਿ ਗਿਆ, ਉਹ ਬਚਪਨ ਦੇ ਵਿੱਚ ਹੀ ਸੀਗੇ ਸਾਰੇ ਸ਼ੌਂਕ।
ਉਹ ਤਾਂ ਇੱਕ TV ਵਾਲੇ ਘਰ ਕਿੰਨੇ ਬੱਚੇ ਇਕੱਠੇ ਹੋ ਜਾਂਦੇ ਸੀਗੇ।
ਹਾਂਜੀ, ਜਦੋਂ ਉਹ ਦੇਖੀ ਜਾਣੀ, ਦੇਖੀ ਜਾਣੀ ਫਿਲਮ, ਜਦੋਂ ਵਿੱਚ ਐਡ ਆ ਜਾਂਦੀ ਹੁੰਦੀ ਸੀ, ਮਸ਼ਹੂਰੀਆਂ ਆ ਜਾਣੀਆਂ, ਖਬਰਾਂ ਆ ਜਾਣੀਆਂ, ਫਿਰ ਉਦੋਂ ਨੀਂਦ ਆਉਣ ਲੱਗ ਜਾਣੀ, ਫਿਰ ਗਾਲਾਂ ਕੱਢਣ ਲੱਗ ਜਾਣਾ, ਹਾਏ ਇਹ ਕਾਹਤੇ ਆ ਗਈਆਂ ਵਿੱਚ, ਇਹ ਖਬਰਾਂ ਵਿੱਚ ਨਹੀਂ ਸੀ ਆਉਣੀਆਂ ਚਾਹੀਦੀਆਂ।
ਹੂੰ ਹੂੰ।
ਫਿਰ ਚਿੱਤਰਹਾਰ ਦਾ ਬੜਾ ਸ਼ੌਂਕ ਹੁੰਦਾ ਸੀ, ਚਿੱਤਰਹਾਰ ਆਉਣਾ ਆ, ਹੈ ਨਾ। ਬਹੁਤ ਵਧੀਆ ਸੀਗੇ ਉਹ, ਮਤਲਬ ਯਾਦਾਂ ਜਿਹੜੀਆਂ ਬਹੁਤ ਵਧੀਆ ਯਾਦਾਂ ਸੀ।
ਉਹ ਵੇਲੇ ਮੇਰੇ ਖਿਆਲ ਨਹੀਂ ਆਉਣੇ ਹੈਗੇ, ਬਸ ਉਹ ਤਾਂ ਇੱਕ ਆਪਣੇ ਯਾਦਾਂ ਦੇ ਵਿੱਚ ਹੀ ਰਹਿ ਗਏ ਆ।
ਹਾਂਜੀ ਹਾਂਜੀ।
ਪਰ ਸੀ ਬਹੁਤ ਵਧੀਆ ਬਚਪਨ ਮੇਰੇ ਹਿਸਾਬ ਨਾਲ ਤਾਂ। ਉਹ ਇੱਕ ਬਾਦਸ਼ਾਹ ਉਮਰ ਸੀਗੀ, ਮਾਸੂਮ ਸੀ, ਕੋਈ ਉਦੋਂ ਚੋਰ ਚਲਾਕੀ ਜਾਂ ਕੁਛ ਨਹੀਂ ਸੀ ਆਉਂਦਾ ਬੱਚਿਆਂ ਨੂੰ।
ਹਾਂਜੀ।
ਹੁਣ ਵਾਲੀ ਗੱਲ ਤਾਂ ਰਹੀ ਨਹੀਂ ਹੈਗੀ, ਹੁਣ ਤਾਂ ਜ਼ਿੰਦਗੀ ਬਿਲਕੁਲ ਤਣਾਅ ਗ੍ਰਸਤ ਹੋ ਗਈ ਆ।
ਹਾਂਜੀ।
ਜਿੱਧਰ ਦੇਖੋ ਟੈਨਸ਼ਨ, ਜਿੱਧਰ ਦੇਖੋ ਟੈਨਸ਼ਨ।
ਪਰ ਅੱਜ ਵੀ ਜਦੋਂ ਆਪਾਂ ਉਹ ਗੱਲਾਂ ਯਾਦ ਕਰਦੇ ਹਾਂ ਨਾ ਬਚਪਨ ਦੀਆਂ, ਆਪਣਾ ਮਨ ਜਿਹੜਾ ਖੁਸ਼ ਹੁੰਦਾ ਹੈ, ਨਾ।
ਬਹੁਤ ਖੁਸ਼ ਹੁੰਦਾ।
ਆਪਾਂ ਨੂੰ ਇੱਦਾਂ ਲੱਗਦਾ ਵੀ ਜਿੱਦਾਂ ਅਸੀਂ ਮੁੜ ਕੇ ਉਸ ਸਮੇਂ ਦੇ ਵਿੱਚ ਫੇਰ ਚੱਲ ਗਏ ਹੁੰਦੇ, ਜਦੋਂ ਆਪਾਂ ਗੱਲਾਂ ਬਾਤਾਂ ਉਹ ਕਰਦੇ ਹਾਂ, ਯਾਦਾਂ, ਹੈ ਨਾ, ਤਾਜ਼ੀਆਂ ਕਰਦੇ ਹਾਂ ਅਤੇ ਵਧੀਆ ਲੱਗਦਾ, ਹੈ ਨਾ, ਆਪਾਂ ਨੂੰ।
ਸਹੀ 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 ਗੱਲ ਹੈ।
ਫਿਰ ਜਦੋਂ ਮਾਵਾਂ ਰੋਟੀ ਪਕਾਉਂਦੀਆਂ ਹੁੰਦੀਆਂ ਸੀਗੀਆਂ ਨਾ, ਤਾਂ ਸਾਰੀਆਂ ਰੋਟੀਆਂ ਪਕਾ ਲੈਣੀਆਂ ਤੇ ਰੀਣ ਕਾਟਾ ਅਸੀਂ ਰੱਖ ਲੈਣਾ।
ਹੂੰ।
ਅਸੀਂ ਕਹਿਣਾ ਸਾਨੂੰ ਹੁਣ ਇਹਦੀ ਚਿੜੀ ਬਣਾ ਦੇ।
ਹੂੰ। ਹੂੰ।
ਉਹਨੇ ਆਟੇ ਦੀ ਸਾਨੂੰ ਚਿੜੀ ਮਾਂ ਸਾਡੀ ਨੇ ਬਣਾ ਦੇਣੀ, ਉਹਦੀ ਚੁੰਝ ਬਣਾ ਦੇਣੀ, ਪੈਰ ਬਣਾ ਦੇਣੇ। ਬਾਅਦ ਵਿੱਚ ਕਹਿਣਾ ਤੀਲਾ ਲੈ ਆਓ, ਤੁਹਾਨੂੰ ਤੀਲੇ 'ਚ ਗੱਡ ਕੇ ਦਿੰਨੀ ਆ। ਫਿਰ ਤੀਲੇ 'ਚ ਗੱਡ ਕੇ ਦੇ ਦੇਣੀ, ਉਹ ਖਾਂਦੇ ਫਿਰਨਾ। ਨਾਲੇ ਕਹਿਣਾ ਲੈ ਅਸੀਂ ਚਿੜੀ ਦੀ ਹੁਣ ਪੂਛ ਖਾ ਲਈ, ਚਿੜੀ ਚੀਂ ਚੀਂ ਕਰਦੀ ਆ, ਹੁਣ ਅਸੀਂ ਚਿੜੀ ਦਾ ਮੂੰਹ ਖਾ ਲਿਆ, ਚਿੜੀ ਚੀਂ ਚੀਂ ਕਰਦੀ ਆ। ਨਾਲੇ ਇੱਦਾਂ ਬੋਲੀ ਜਾਣਾ, ਨਾਲੇ ਉਹ ਦੰਦੀਆਂ ਵੱਢ ਵੱਢ ਕੇ ਖਾਈ ਜਾਣੀਆਂ।
ਚਾਮ ਚੜੇਕਾਂ ਉੱਡਦੀਆਂ ਹੁੰਦੀਆਂ ਸੀ, ਉਹਨੂੰ ਕਿਵੇਂ ਛਿਟੀਆਂ ਨਾਲ ਮਾਰਦੇ ਹੁੰਦੇ ਸੀਗੇ। ਦਿਨ ਛਿਪੇ ਬਸ ਉਹਨਾਂ ਚਾਮ ਚੜੇਕਾਂ ਨੇ ਨਿਕਲਣਾ ਹੀ ਨਿਕਲਣਾ ਵਾ, ਤੇ ਉਹਨਾਂ ਦੇ ਮਗਰ ਨਰਮੇ ਦੀਆਂ ਕਪਾਹ ਦੀਆਂ ਛਿਟੀਆਂ ਲੈ ਕੇ ਪੈ ਜਾਣਾ।
ਹਾਂਜੀ।
ਕਈ ਵਾਰ ਕਹਿੰਦੇ ਹੁੰਦੇ ਸੀ ਜੇ ਵਾਲਾਂ ਨੂੰ ਚੁੰਬੜ ਗਈ ਫਿਰ ਇਹਨੇ ਲਹਿਣਾ ਵੀ ਨਹੀਂ ਹੈਗਾ।
ਹਾਂਜੀ। ਤੇ ਸਾਡੀ ਮਾਂ ਦੱਸਦੀ ਹੁੰਦੀ ਸੀਗੀ, ਕਹਿੰਦੀ ਜਦੋਂ ਮੇਰਾ ਜਨਮ ਹੋਇਆ ਜਿੱਦਾਂ ਨਾਨਕੇ ਘਰ, ਤੇ ਉੱਥੇ ਮੇਰੇ ਮਾਮਾ ਤੇ ਮਾਸੀ ਜਿੱਦਾਂ ਬਹੁਤ ਲਾਡ ਕਰਦੇ ਹੁੰਦੇ ਸੀਗੇ।
ਹੂੰ। ਹੂੰ।
ਤੇ ਜਦੋਂ ਹੁਣ ਆਪਣਾ ਸ਼ਿਲਾ ਪੂਰਾ ਕਰਕੇ ਮਾਂ ਨੇ ਅਕਸਰ ਸਹੁਰੇ ਆਉਣਾ ਹੀ ਸੀਗਾ।
ਹੂੰ।
ਜਦੋਂ ਮੈਨੂੰ ਲੈ ਕੇ ਆਈ ਤਾਂ ਮਾਮਾ ਮੇਰਾ ਬੜਾ ਰੋਵੇ, ਮਾਸੀ ਮੇਰੀ ਰੋਵੇ ਕਿ ਕਹਿੰਦਾ ਕੁੜੀ ਨੂੰ ਤੂੰ ਛੱਡ ਜਾ।
ਹੂੰ।
ਮੰਮੀ ਮੈਨੂੰ ਕਹਿੰਦੇ ਵੀ ਤੂੰ ਕੁੜੀ ਨੂੰ ਇੱਥੇ ਛੱਡ ਜਾ ਤੇ ਤੂੰ ਚੱਲ ਜਾ ਜਾਣਾ ਤਾਂ।
ਹੂੰ।
ਤੇ ਮੇਰੀ ਮੰਮੀ ਕਹਿੰਦੇ ਵੀ ਮੈਂ ਇਹਨੂੰ ਕਿੱਦਾਂ ਛੱਡ ਜਾਵਾਂ ਹਨਾ, ਵੀ ਇਹ ਤਾਂ ਨਿੱਕੀ ਜਿਹੀ ਆ, ਇਹਨੇ ਇਕੱਲੀ ਨੇ ਰਹਿਣਾ ਨਹੀਂ ਹੈਗਾ।
ਹੂੰ।
ਤੇ ਫੇਰ ਪਤਾ ਕੀ ਕੀਤਾ ਮੇਰੇ ਮਾਮੇ ਨੇ, ਇਹ ਮਾਸੀ ਮੇਰੀ ਨੇ, ਮਾਮਾ ਮੇਰਾ ਇੱਕ ਗੁੱਡਾ ਲੈ ਕੇ ਆਇਆ ਮੇਰੇ ਵਰਗਾ, ਜਲੰਧਰ ਕੰਮ ਤੇ ਜਾਂਦੇ ਹੁੰਦੇ ਸੀਗੇ, ਉੱਥੋਂ ਉਹਨੇ ਗੁੱਡਾ ਲਿਆਂਦਾ। ਮੇਰੀ ਮਾਸੀ ਟੇਲਰਿੰਗ ਦਾ ਕੰਮ ਕਰਦੀ ਹੁੰਦੀ ਸੀਗੀ, ਉਹਨੇ ਉਹਦੇ ਗੁੱਡੇ 'ਤੇ ਫਰਾਕ ਸੀ ਕੇ ਪਾਈ ਤੇ ਮੇਰੇ ਵਾਂਗੂ ਸੇਮ ਉਹਨੂੰ ਬਣਾ ਦਿੱਤਾ।
ਹੂੰ।
ਤਾਂ ਮੇਰਾ ਮਾਮਾ ਉਹਨੂੰ ਲੈ ਕੇ ਜਿੱਦਾਂ ਹੈ ਨਾ ਫਿਰਦਾ ਹੁੰਦਾ ਸੀਗਾ, ਵੀ ਕਹਿਣਾ ਇਹ ਬਿੰਦਰ ਆ, ਮੈਂ ਬਿੰਦਰ ਨੂੰ ਚੱਕਿਆ ਆ ਹੈ ਨਾ, ਉਹਨੂੰ ਮੋਢੇ ਲਾ ਕੇ ਥਾਪੜਨਾ, ਮੈਂ ਹੁਣ ਇਹਨੂੰ ਸਲਾਉਣ ਲੱਗਾ ਆ, ਹੁਣ ਇਹਨੂੰ ਮੈਂ ਦੁੱਧ ਪਿਲਾ ਤਾ, ਹੁਣ ਇਹ ਖੇਡਦੀ ਆ, ਹੁਣ ਇਹ ਰੋਂਦੀ ਆ। ਉਹਦੇ ਨਾਲ ਜਾਣੀ ਕਿ ਮਾਸੀ ਹੁਣਾਂ ਨੇ ਦੱਸਣਾ, ਨਾਨੀ ਹੁਣਾਂ ਨੇ, ਵੀ ਇੰਨਾ ਉਹ ਜਾਣੀ ਕਿ ਕਰਦੇ ਹੁੰਦੇ ਸੀਗੇ। ਤੇ ਉਹ ਜਿੱਦਾਂ ਮਾਮੇ ਨਾਨੀਆਂ ਦਾ, ਮਾਮੇ ਮਾਸੀਆਂ ਦਾ ਪਿਆਰ ਵੱਖਰਾ ਹੀ ਹੁੰਦਾ ਨਾ।
ਹੂੰ।
ਦਾਦੇ ਦਾਦੀਆਂ ਵੀ ਬਹੁਤ ਕਰਦੇ ਆ, ਇਹ ਨਹੀਂ ਵੀ ਨਹੀਂ ਕਰਦੇ, ਉਹ ਵੀ ਬਹੁਤ ਕਰਦੇ ਆ।
ਹੂੰ। ਹੂੰ। ਤੇ ਸਾਡੇ ਪਿੰਡਾਂ ਵੱਲ ਨਾ ਤੇ ਪੋਹ ਮਾਘ ਦੇ ਵਿੱਚ ਘਲਾੜੀਆਂ ਚੱਲਦੀਆਂ ਹੁੰਦੀਆਂ ਸੀਗੀਆਂ ਤੇ ਗੁੜ ਆਮ ਹੁੰਦਾ ਸੀਗਾ, ਤੇ ਜਿੰਨੇ ਬੱਚੇ ਹੁੰਦੇ ਸੀ ਸਾਰਿਆਂ ਨੇ ਆਥਣ ਨੂੰ ਸਕੂਲੋਂ ਆ ਕੇ ਨਾਲ ਚਲੇ ਜਾਣਾ, ਉੱਥੇ ਖੇਤ ਜਾ ਕੇ ਗੁੜ ਖਾ ਕੇ ਆਉਣਾ, ਉੱਥੋਂ ਗੰਨੇ ਲੈ ਕੇ ਆਉਣੇ, ਤੇ ਐਵੇਂ ਖੇਡਦਿਆਂ ਖੇਡਦਿਆਂ ਬਸ ਦਿਨ ਛਿਪ ਜਾਣਾ, ਫਿਰ ਘਰੇ ਆ ਜਾਣਾ, ਘਰੇ ਆ ਕੇ ਸਕੂਲ ਦਾ ਕੰਮ ਰਹਿ ਜਾਣਾ, ਤੇ ਫਿਰ ਦੂਜੇ ਦਿਨ ਕੁੱਟ ਪੈਣੀ ਵੀ ਸਕੂਲ ਦਾ ਕੰਮ ਨਹੀਂ ਕੀਤਾ, ਖੇਡਾਂ ਦੇ ਵਿੱਚ ਹੀ ਭੁੱਲ ਜਾਣਾ।
ਹੂੰ। ਹਾਂਜੀ। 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 ਹੂੰ।
ਤੇ ਆਹ ਛੁੱਟੀਆਂ ਦੇ ਵਿੱਚ ਵੀ ਕੰਮ ਪਹਿਲਾਂ ਤਾਂ ਖੇਡਦੇ ਫਿਰਨਾ ਖੇਡਦੇ ਫਿਰਨਾ, ਉਦੋਂ ਬਾਅਦ ਜਦੋਂ ਥੋੜ੍ਹੀਆਂ ਛੁੱਟੀਆਂ ਰਹਿ ਜਾਣੀਆਂ ਤਾਂ ਉਦੋਂ ਬਾਅਦ ਫਿਰ ਯਾਦ ਆਉਣਾ ਵੀ ਕੰਮ ਰਹਿ ਗਿਆ।
ਹੂੰ।
ਫਿਰ ਇੱਕ ਇੱਕ ਮਾਸਟਰਾਂ ਤਾਂ ਕਿਹਾ ਹੁੰਦਾ ਸੀ ਇੱਕ ਦਿਨ 'ਚ ਇੱਕ ਲਿਖਾਈ ਕਰਨੀ, ਜਿਹੜੀਆਂ ਉਹ 40 ਲਿਖਾਈਆਂ ਹੁੰਦੀਆਂ ਸੀਗੀਆਂ ਉਹ ਬਸ ਇੱਕ ਵਾਰੀ ਲੱਗ ਕੇ ਪੂਰੀਆਂ ਕਰਨੀਆਂ।
ਪੂਰੀਆਂ ਕਰ ਲੈਣੀਆਂ। ਹਾਂ।
ਕੰਮ ਫਿਰ ਵੀ ਰਹਿ ਜਾਣਾ, ਜਾਂਦਿਆਂ ਨੂੰ ਫਿਰ ਡਰ ਲੱਗਣਾ। ਇੱਕ ਤਾਂ ਸਕੂਲ ਜਾਣ ਦਾ ਡਰ ਬਹੁਤ ਹੁੰਦਾ ਸੀਗਾ, ਬਹੁਤ ਮਨ ਨੂੰ ਬਰਾਗ ਹੁੰਦਾ ਸੀ ਵੀ ਹਾਏ ਘਰੇ ਕਿੰਨਾ ਖੇਡਦੇ ਹੁੰਦੇ ਸੀ, ਹੁਣ ਸਕੂਲ ਜਾਣਾ ਪਊਗਾ। ਫਿਰ ਉੱਪਰੋਂ ਸਕੂਲ ਦਾ ਕੰਮ ਨਾ ਹੋਣਾ, ਫਿਰ ਡਰ ਲੱਗਣਾ। ਜਦੋਂ ਮਾੜਾ ਮੋਟਾ ਸਮਾਨ ਜਿਹਾ ਹੋ ਜਾਣਾ ਸਮਝ ਲਓ। ਉਦੋਂ ਫਿਰ ਮਨ ਨੂੰ ਇਹ ਸ਼ਾਂਤੀ ਜਿਹੀ ਆਉਣੀ ਵੀ ਚੱਲ ਕੋਈ ਨਾ, ਹੁਣ ਤਾਂ ਹੈ ਨਹੀਂ ਗਾ, ਨਹੀਂ ਤਾਂ ਡਰ ਲੱਗਿਆ ਰਹਿੰਦਾ ਸੀ। ਸਕੂਲ ਤੋਂ ਬਹੁਤ ਡਰਦੇ ਹੁੰਦੇ ਸੀ ਅਸੀਂ ਤਾਂ।
ਹਾਂਜੀ ਹਾਂਜੀ, ਇੱਦਾਂ ਹੀ ਸੀਗਾ ਉਦੋਂ। ਪਰ
ਸਾਡੇ ਬਚਪਨ ਦੀਆਂ ਯਾਦਾਂ ਤਾਂ ਤੁਸੀਂ ਸੁਣ ਲਈਆਂ ਦੋਸਤੋ, ਤੇ ਹੁਣ ਤੁਸੀਂ ਆਪਦੇ ਦੱਸਿਓ ਜਿਹੋ ਜਿਹੀਆਂ ਤੁਹਾਡੀਆਂ ਵੀ ਹੋਣਗੀਆਂ ਕੌੜੀਆਂ ਮਿੱਠੀਆਂ ਯਾਦਾਂ ਤੇ ਸੋਹਣੀਆਂ ਯਾਦਾਂ।
ਹਾਂਜੀ
ਤੇ ਇਹਨਾਂ ਕਹਿ ਕੇ ਅਸੀਂ ਆਪਣੇ ਇਹਨਾਂ ਯਾਦਾਂ ਦਾ ਸਮਾਪਤੀ ਕਰਦੇ ਹਾਂ, ਤੇ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।
ਹਾਂਜੀ, ਤੇ ਸਬਸਕ੍ਰਾਈਬ ਦੇ ਤੁਹਾਨੂੰ ਪਤਾ ਹੀ ਆ ਵੀ ਕੋਈ ਵੀ ਖਰਚਾ ਨਹੀਂ ਆਉਂਦਾ, ਕੋਈ ਪੈਸਾ ਨਹੀਂ ਲੱਗਦਾ ਹੈਗਾ, ਫ੍ਰੀ ਆ ਉਹ। ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਵੀ ਦੱਸਣਾ।
ਹਾਂਜੀ,
ਬਾਕੀ ਜੇ ਤੁਹਾਡੇ ਵੀ ਕੋਈ ਬਚਪਨ ਦੀ ਵਧੀਆ ਯਾਦ ਆ ਤਾਂ ਸਾਡੇ ਨਾਲ ਤੁਸੀਂ ਸ਼ੇਅਰ ਕਰ ਸਕਦੇ ਹੋ। ਤੇ ਆਪਾਂ ਹੁਣ ਇੱਥੇ ਹੀ ਇਸ ਪੋਡਕਾਸਟ ਦੀ ਸਮਾਪਤੀ ਕਰਦੇ ਹਾਂ ਤੇ ਮਿਲਦੇ ਹਾਂ ਆਪਾਂ ਅਗਲੇ ਪੋਡਕਾਸਟ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।